ਚਲੋ, ਕੁੜੀ ਨਾਲ ਬਦਤਮੀਜ਼ੀ ਕਰਦੇ, ਸ਼ਰਮ ਨਹੀਂ ਤੁਹਾਨੂੰ ਆਉਂਦੀ? ਚਲੋ, ਬਿਠਾਓ ਇਹਨੂੰ ਅੰਦਰ। ਚਲੋ ਚਲੋ।
ਚੱਲ ਬਈ ਉਹ ਬੈਠ।
ਚਲੋ ਚਲੋ ਚਲੋ, ਛੇਤੀ ਛੇਤੀ। ਇਹ ਤੋਂ ਪਹਿਲਾਂ ਮੀਡੀਆ ਵਾਲੇ ਆਉਣ, ਇਹਨੂੰ ਥਾਣੇ ਲੈ ਕੇ ਚਲੋ। ਕਾਕਾ, ਸਾਨੂੰ ਇਹ ਦੱਸੋ ਬਈ ਵੀ ਜਿਹੜਾ ਉਹ ਕੁੜੀ ਨਾਲ ਤੁਸੀਂ ਜਿਹੜੀ ਹਰਕਤ ਕੀਤੀ ਹੈ, ਉਹ ਸੱਚ ਹੈ? ਮਤਲਬ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਵੀ ਇੱਕ ਜਿਹੜੀ ਕੁੜੀ ਡਾਂਸਰ ਹੈ ਸਿਮਰਨ, ਉਹਦੇ ਤੁਸੀਂ ਦਾਰੂ ਦਾ ਗਲਾਸ ਭਰ ਕੇ ਮਾਰਿਆ ਹੈ। ਇਹ ਸੱਚਾਈ ਹੈ?
ਮਾਰਿਆ ਜੀ, ਬਿਲਕੁਲ ਮਾਰਿਆ।
ਨਹੀਂ, ਤੁਸੀਂ ਮਤਲਬ ਇਹ ਗੱਲ ਕਹਿ ਰਹੇ ਹੋ ਵੀ ਮਾਰਿਆ, ਕਿਉਂ ਮਾਰਿਆ? ਕਿਉਂਕਿ ਸਾਡਾ ਕੰਮ ਹੈ ਪੁਲਿਸ ਦਾ ਪੁੱਛ ਪੜਤਾਲ ਕਰਨੀ, ਇਨਕੁਆਇਰੀ ਕਰਨੀ। ਤੁਹਾਡੇ ਤੋਂ ਅਸੀਂ ਤੁਹਾਡਾ ਪੱਖ ਲੈਣਾ ਤੇ ਉਹਨਾਂ ਦਾ ਪੱਖ, ਕੁੜੀ ਦਾ ਪੱਖ। ਕੁੜੀ ਨੇ ਪੱਖ ਦੱਸਿਆ ਵੀ ਮੈਂ ਆਪਦਾ ਮਤਲਬ ਮੈਨੂੰ ਇਹਨਾਂ ਨੇ ਪ੍ਰੋਗਰਾਮ ਤੇ ਬੁਲਾਇਆ ਤੇ ਇਹਨਾਂ ਨੇ ਮਤਲਬ ਮੁੰਡੇ ਨੇ ਮੇਰੇ ਨਾਲ ਬਦਤਮੀਜ਼ੀ ਕੀਤੀ ਤੇ ਮੇਰੇ ਨਾਲ ਗਲਾਸ ਜਿਹੜਾ ਦਾਰੂ ਦਾ ਭਰ ਕੇ ਮੇਰੇ ਉਹਨੇ ਪੈਰਾਂ 'ਚ ਮਾਰਿਆ।
ਦੇਖੋ ਜੀ, ਬਦਤਮੀਜੀ ਮੈਂ ਕੋਈ ਨਹੀਂ ਕੀਤੀ, ਜਾਂ ਤਾਂ ਉਹਨੂੰ ਕੋਈ ਭੁਲੇਖਾ ਲੱਗਿਆ ਹੋਣਾ ਤੇ ਉਹਨੇ ਮੈਨੂੰ ਸਿੱਧੇ ਮੂੰਹ ਗਾਲਾਂ ਕੱਢੀਆਂ।
ਹੂੰ। ਅੱਛਾ ਜੀ।
ਤੇ ਗਾਲਾਂ ਹੁਣ ਅਸੀਂ ਕੁਛ ਕੁ ਤਾਂ ਬਰਦਾਸ਼ਤ ਕਰ ਲਿਆ, ਪਰ ਜਦੋਂ ਹੱਦੋਂ ਬਾਹਰ ਹੋ ਗਿਆ ਕੰਮ, ਫਿਰ ਮੈਥੋਂ ਵੀ ਗੁੱਸਾ ਕੰਟਰੋਲ ਨਹੀਂ ਹੋਇਆ ਤੇ ਮੈਂ ਗਲਾਸ, ਹਾਂਜੀ ਬਿਲਕੁਲ ਕੱਢੀ।
ਅੱਛਾ, ਤੁਹਾਨੂੰ ਉਹਨੇ ਗਾਲ ਕੱਢੀ ਹੈ। ਗਾਲ ਬਾਈ ਕੀ ਕੱਢੀ ਉਹਨਾਂ ਨੇ ਗਾਲ? ਮਤਲਬ ਆਪਾਂ ਕਿਉਂਕਿ ਸਾਡਾ ਵੀ ਪ੍ਰਸ਼ਾਸਨ ਦਾ ਕੰਮ ਇਹੀ ਹੈ, ਅਸੀਂ ਮਤਲਬ ਬਈ ਬੰਦੇ ਦੀ ਹਰ ਗੱਲ ਦਾ ਸਾਨੂੰ ਇਹ ਗੱਲ ਤਹਿਕੀਕਾਤ ਤੱਕ ਜਾਣਾ ਪੈਂਦਾ ਹੈ ਵੀ ਅਸੀਂ ਬੰਦੇ ਨੂੰ ਪਹਿਲਾਂ ਤੁਹਾਡੀ ਪੁੱਛਗਿੱਛ ਕੀਤੀ ਹੈ, ਤੁਹਾਡੀ ਅਸੀਂ ਜਿਹੜੀ ਹੈਗੀ ਹੈ ਗੱਲਬਾਤ ਪਤਾ ਕਰਾਂਗੇ। ਫਿਰ ਉਹ ਕੁੜੀ ਦੀ ਤਾਂ ਵੀਡੀਓ ਤੁਹਾਨੂੰ ਪਤਾ ਹੀ ਹੈ, ਵੀਡੀਓ ਕਾਫੀ ਵਾਇਰਲ ਹੋ ਰਹੀ ਹੈ।
ਹਾਂਜੀ।
ਮੈਂ ਤੁਹਾਨੂੰ ਇਹ ਦੱਸੋ ਵੀ ਤੁਹਾਨੂੰ ਗੁੱਸਾ ਕਿਉਂ ਆਇਆ, ਕੀ ਗੱਲ ਤੇ ਗੁੱਸਾ ਆਇਆ, ਤੁਸੀਂ ਦਾਰੂ ਕਿਉਂ ਪੀਤੀ, ਤੁਹਾਨੂੰ ਦਾਰੂ ਪੀਣ ਦੀ ਕੀ ਲੋੜ ਸੀ?
ਉਹ ਤਾਂ ਚਲੋ ਜੀ ਸਾਡੇ ਖਾਸ ਬੰਦੇ ਦਾ ਵਿਆਹ ਸੀਗਾ ਕਿਸੇ ਦਾ, ਤੁਹਾਨੂੰ ਪਤਾ ਵੀ ਦਾਰੂ ਹੈ ਇੰਜੋਏ ਕਰਨ ਨੂੰ, ਦੋ ਦੋ ਪੈਗ ਲੱਗੇ ਸੀ ਤੇ ਮਹਿਫਿਲ 'ਚ ਬੈਠੇ ਸੀ, ਲਾ ਲਏ ਅਸੀਂ ਵੀ ਦੋ ਪੈਗ।
ਹੂੰ। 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 ਜੀ।
ਤੇ ਪਹਿਲਾਂ ਤਾਂ ਉਹਨੇ ਕੁਛ ਕੁ ਨਾਰਮਲ ਗਾਲਾਂ ਕੱਢੀਆਂ, ਉਹ ਸਹਿਣ ਕਰ ਲਈਆਂ, ਤੇ ਜਦੋਂ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ, ਉਹ ਸਾਥੋਂ ਬਰਦਾਸ਼ਤ ਨਹੀਂ ਹੋਈਆਂ ਫਿਰ।
ਹੂੰ। ਹਾਂ, ਸੋ ਬਾਈ ਇੱਕ ਨਾ ਜਿਹੜੀ ਬਾਈ ਜੀ ਕੀ ਹੈ ਇੱਕ ਦੋਸਤੋ ਵੀਡੀਓ ਅਸੀਂ ਜਿਹੜਾ ਬਣਾ ਰਹੇ ਹਾਂ, ਇੱਕ ਗਾਲ ਕੱਢੀ ਹੈ ਕੁੜੀ ਨੇ, ਮਤਲਬ ਇਹਨਾਂ ਨੂੰ ਭੈਣ ਤੇ ਮਾਂ ਦੀ ਮਤਲਬ ਇੱਕ ਬਹੁਤ ਗੰਦੀ ਗੱਲ ਕੱਢੀ ਹੈ। ਤੇ ਉੱਥੇ ਇੱਕ ਹੋਰ ਬਾਈ ਆਉਂਦਾ ਜਿਹੜਾ ਮਤਲਬ ਉਹ ਪੈਸੇ ਸੱਟ ਰਿਹਾ ਉਹਦੇ ਕੁੜੀ ਤੇ। ਇਹ ਸਹੀ ਹੈ ਵੀ ਪੈਸੇ ਸੱਟੇ ਉਹਨਾਂ ਤੇ?
ਪੈਸੇ ਸਾਰੀ ਜਨਤਾ ਸਿੱਟਦੀ, ਉਹ ਬੰਦੇ ਨੂੰ ਵੈਸੇ ਮੈਂ ਪਰਸਨਲੀ ਜਾਣਦਾ ਨਹੀਂ ਜਿਹਨੇ ਸਿੱਟੇ, ਮੈਂ ਵੀਡੀਓ 'ਚ ਦੇਖਿਆ ਬਾਅਦ 'ਚ, ਕਿਉਂਕਿ ਮੈਨੂੰ ਇੰਨਾ ਨਹੀਂ ਪਤਾ, ਮੈਂ ਨਹੀਂ ਜਾਣਦਾ ਸੀ ਉਹਨੂੰ ਬੰਦੇ ਨੂੰ ਵੀ ਕੌਣ ਆ ਜਿਹਨੇ ਪੈਸੇ ਸਿੱਟੇ ਆ।
ਜੀ ਜੀ। ਠੀਕ ਹੈ ਜੀ। ਓਕੇ।
ਤੇ ਬਸ ਇੰਨਾ ਹੀ ਹੈ।
ਮਤਲਬ ਤੁਸੀਂ ਬਾਈ ਜਦੋਂ ਤੁਹਾਨੂੰ ਚਲੋ ਇਹਨੇ ਗਾਲ ਕੱਢਤੀ, ਤੁਸੀਂ ਤੇ ਬਰਦਾਸ਼ਤ ਵੀ ਕਰ ਸਕਦੇ ਸੀ। ਮਤਲਬ ਤੁਸੀਂ ਪ੍ਰੋਗਰਾਮ ਤੇ ਉਹਨੂੰ ਲੈ ਕੇ ਆਏ ਹੋ, ਉਹਦਾ ਉਹ ਤੁਹਾਡੇ ਪ੍ਰੋਗਰਾਮ ਕਰ ਰਹੀ ਹੈ ਉਹ, ਤਾਂ ਉੱਥੇ ਤੁਸੀਂ ਬਰਦਾਸ਼ਤ ਕਿਉਂ ਨਹੀਂ ਕੀਤਾ ਕਿ ਚਲੋ ਕੁੜੀ ਹੈ, ਉਹਨਾਂ ਲੋਕਾਂ ਨੇ ਕਹਿਣਾ ਵੀ ਕੁੜੀ ਹੈ ਯਾਰ, ਬੰਦਾ ਸੀਗਾ, ਬੰਦੇ ਨਾਲ ਚੁੱਪ ਕਰ ਜਾਣਾ ਬਣਦਾ ਹੈ।
ਹਾਂਜੀ।
ਤੁਸੀਂ ਉੱਥੇ ਕਿਉਂ ਨਹੀਂ ਚੁੱਪ ਕੀਤੇ? ਤੁਸੀਂ ਕਿਉਂ ਆਪਣਾ ਗੁੱਸਾ ਮਤਲਬ ਉਹਦੇ ਤੇ ਦਿਖਾਇਆ?
ਜੇ ਤਾਂ ਜਨਾਨੀ ਦੀ ਲੜਾਈ ਜਨਾਨੀਆਂ ਨਾਲ ਹੁੰਦੀ ਫਿਰ ਤਾਂ ਸੰਭਲ ਜਾਂਦੀ ਆਪਸ 'ਚ। ਹੁਣ ਆਇਆ ਗਾਲ ਚਾਹੇ ਬੰਦਾ ਕੱਢੇ ਚਾਹੇ ਜਨਾਨੀ ਕੱਢੇ, ਸਾਡੇ ਲਈ ਤਾਂ ਇੱਕ ਬਰਾਬਰ ਹੀ ਹੈ ਜੀ।
ਹੂੰ। ਹੂੰ।
ਮੈਂ ਕੰਟਰੋਲ ਕਰੀ ਗਿਆ ਪਹਿਲਾਂ ਬਰਦਾਸ਼ਤ, ਜਿੰਨਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਿੰਨਾ ਕੁ ਹੋਇਆ ਬਰਦਾਸ਼ਤ ਕੀਤਾ। ਜਦੋਂ ਉਹ ਚੁੱਪ ਨਹੀਂ ਕੀਤੀ, ਉਹਨੂੰ ਪਾਸੇ ਵੀ ਲਿਜਾਈ ਗਏ ਉਹਦੇ ਨਾਲ ਦੇ ਬੰਦੇ ਵੀ ਭਾਈ ਹਟ ਜਾ ਹਟ ਜਾ, ਉਹ ਹਟੀ ਨਹੀਂ, ਗਾਲਾਂ ਕੱਢਣੋਂ ਹਟੀ ਨਹੀਂ, ਤੇ ਫਿਰ ਮੇਰਾ ਵੀ ਪਾਰਾ ਹਾਈ ਹੋ ਗਿਆ ਤੇ ਮੈਂ ਚਲਿਆ ਗਿਆ।
ਹੂੰ।
ਮੈਂ ਵੀ ਗਾਲਾਂ ਕੱਢੀਆਂ ਇੱਕ ਦੋ ਤੇ ਮੈਂ ਵੀ ਗਲਾਸ ਚਲਾ ਕੇ ਮਾਰਿਆ।
ਅੱਛਾ। ਸੋ ਤੁਸੀਂ ਗਾਲਾਂ ਕੱਢੀਆਂ ਸਰ, ਜਿਵੇਂ ਬਾਈ ਜੀ ਆਪਾਂ ਗੱਲਬਾਤ ਕਰਦੇ ਹਾਂ ਸੋ ਇਹਦੀ, ਇਹਨਾਂ ਨੇ ਗਾਲਾਂ ਕੱਢੀਆਂ, ਤੁਸੀਂ ਉਹਨਾਂ ਨੂੰ ਗਾਲਾਂ ਕੱਢੀਆਂ, ਉਹਨਾਂ ਨੇ ਤੁਹਾਨੂੰ ਗਾਲਾਂ ਕੱਢੀਆਂ।
ਹਾਂਜੀ।
ਉੱਥੇ ਇੰਨਾ ਵੱਡਾ ਪ੍ਰੋਗਰਾਮ ਸੀ, ਐਡਾ ਵੱਡਾ ਪੈਲਸ ਬੁੱਕ ਕੀਤਾ ਸੀ, ਪ੍ਰੋਗਰਾਮ ਖਰਾਬ ਹੋਇਆ ਉਹਦਾ। ਹੁਣ ਤੁਸੀਂ ਜਿਹੜਾ ਉਹ ਨੁਕਸਾਨ ਹੈ, ਉਹ ਨੁਕਸਾਨ ਦਾ ਜ਼ਿੰਮੇਦਾਰ ਬਾਈ ਕੌਣ ਹੈ?
ਨੁਕਸਾਨ ਦਾ ਜ਼ਿੰਮੇਦਾਰ ਦੇਖੋ ਜੀ, ਜਿਹਨੇ ਸ਼ੁਰੂਆਤ ਕੀਤੀ ਹੈ।
ਵੀਡੀਓ ਬਣਾਓ ਤੁਸੀਂ ਨਾ, ਵੀਡੀਓ ਬਣਾਓ, ਵੀਡੀਓ ਬਣਾਓ ਜਿਹਨਾਂ 'ਚ ਆਪਾਂ ਗੱਲਬਾਤ ਕਰਦੇ ਹਾਂ, ਕਿਉਂਕਿ ਇਹ ਆਪਾਂ ਨੂੰ ਆਪਣਾ ਪੱਖ ਦੱਸ ਰਹੇ ਆ, ਆਪਾਂ ਕੁੜੀ ਦਾ ਪੱਖ ਵੀ ਲੈਣਾ ਹੈ। ਕਿਉਂਕਿ ਇਹ ਦੇਖੋ ਜਿਹੜਾ ਦੋਸਤੋ, ਇਹ ਜਿਹੜੀ ਗੱਲ ਹੁੰਦੀ ਹੈ ਇਹ ਇੱਕ ਤਰਫੀ ਨਹੀਂ ਹੁੰਦੀ, ਕਿਉਂਕਿ ਲੋਕ ਕੁੜੀ ਕਰਕੇ ਕੁੜੀ ਨੂੰ ਜ਼ਿਆਦਾ ਕਹਿੰਦੇ ਵੀ ਕੁੜੀ ਬਹੁਤ ਵਧੀਆ ਹੈ, ਬਹੁਤ ਸਹੀ ਹੈ। ਸੋ ਜਿੰਨਾ ਟਾਈਮ ਇੱਕ ਹੋਰ ਵੀਡੀਓ ਵਾਇਰਲ ਹੋ ਰਹੀ ਹੈ ਵੀ ਜਿਹੜੇ ਡੀਜੇ ਵਾਲੇ ਆ ਉਹ ਕਹਿ ਰਹੇ ਆ ਵੀ ਕੁੜੀ ਕਸੂਰਵਾਰ ਹੈ, ਵੀ ਕੁੜੀ ਦੀ ਡਰਿੰਕ ਕੀਤੀ ਹੋਈ ਸੀ, ਇਹ ਸਹੀ ਹੈ ਕੋਈ ਗੱਲ?
ਇਹ ਵੀ ਹੋ ਸਕਦਾ ਜੀ, ਮੈਨੂੰ ਹੁਣ ਕੁੜੀ ਦਾ ਤਾਂ ਇੰਨਾ ਚਲੋ ਨਹੀਂ ਪਤਾ, ਤਾਂ ਮੇਰੇ ਵੀ ਲੱਗੇ ਹੋਏ ਸੀ ਦੋ ਕੁ, ਮੈਂ ਉਹ ਚੀਜ਼ ਨੂੰ ਵੀ ਆਪਣੇ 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 ਵਿੱਚ ਮੈਂ ਉਹ ਚੀਜ਼ ਨੂੰ, ਦਾਰੂ ਨੂੰ ਵੀ ਕਸੂਰਵਾਰ ਮੰਨਦਾ ਵੀ ਜੇ ਦਾਰੂ ਨਾ ਪੀਤੀ ਹੁੰਦੀ ਸ਼ਾਇਦ ਮੈਂ ਕੰਟਰੋਲ ਕਰ ਵੀ ਜਾਂਦਾ, ਪਰ ਉੱਥੇ ਗਲਤਫਹਿਮੀ ਹੋਈ ਹੈ।
ਹੂੰ ਹੂੰ
ਉਹਦੇ ਨਾਲ ਪਹਿਲਾਂ ਕਿਸੇ ਹੋਰ ਬੰਦੇ ਨੇ ਬਦਤਮੀਜ਼ੀ ਕੀਤੀ ਹੈ ਤੇ ਉਹਨੇ ਉਹਦੇ ਭੁਲੇਖੇ 'ਚ ਗਾਲਾਂ ਮੈਨੂੰ ਕੱਢਤੀਆਂ।
ਓਕੇ, ਮਤਲਬ ਬਈ ਕੀ ਹੈ, ਅਸੀਂ ਜਿਹੜੀ ਆਡੀਅੰਸ ਨੂੰ ਦੱਸਣਾ ਚਾਹੁੰਦੇ ਹਾਂ, ਅਸੀਂ ਕੋਈ ਪੱਤਰਕਾਰ ਨਹੀਂ, ਅਸੀਂ ਇੱਕ ਪੁਲਿਸ ਮੁਲਾਜ਼ਮ ਹੋਣ ਦੇ ਨਾਤੇ ਸਾਰੀ ਆਡੀਅੰਸ ਨੂੰ ਬਾਈ ਦੀਆਂ ਜਿਹੜੀਆਂ ਗੱਲਾਂ ਬਾਤਾਂ ਕਰਕੇ ਤੁਹਾਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਇਹ ਕਹਿੰਦੇ ਵੀ ਜਿਹੜੀ ਹਰਕਤ ਕੀਤੀ ਸੀ ਉਹ ਕਿਸੇ ਹੋਰ ਨੇ ਕੀਤੀ ਸੀ। ਕਿਉਂਕਿ ਹੁੰਦਾ ਨਾ ਇੱਕ ਵਿਆਹ ਸ਼ਾਦੀ 'ਚ ਆਪਾਂ ਜਦੋਂ ਕਿਤੇ ਮੇਲੇ 'ਚ ਜਾਂਦੇ ਹਾਂ ਕਿਤੇ ਵੀ, ਤਾਂ ਉਂਗਲ ਲਾ ਕੇ ਕੋਈ ਹੋਰ ਬੰਦਾ ਚਲਿਆ ਜਾਂਦਾ ਹੈ ਤੇ ਬੰਦੇ ਦੇ ਛਿੱਤਰ ਕਿਸੇ ਦੇ ਹੋਰ ਪੈ ਜਾਂਦੇ ਆ।
ਬਿਲਕੁਲ ਜੀ, ਇੱਦਾਂ ਹੀ ਹੋਇਆ।
ਉਹ ਬੰਦਾ ਬਾਈ ਹਜੇ ਤੱਕ ਪਤਾ ਲੱਗਿਆ ਵੀ ਬੰਦਾ ਕੌਣ ਸੀ?
ਉਹ ਬੰਦੇ ਦਾ ਪਤਾ ਨਹੀਂ ਲੱਗਿਆ, ਉਂਗਲ ਲਾਉਣ ਵਾਲਾ ਤਾਂ ਆਸੇ ਪਾਸੇ ਹੋ ਗਿਆ ਬੰਦਾ।
ਓਕੇ।
ਹਾਂਜੀ।
ਤੇ ਵਿਆਹ ਸ਼ਾਦੀ 'ਚ ਤੁਹਾਡੇ ਜਿਹੜੇ ਨਾਲ ਤੁਹਾਡੇ ਰਿਸ਼ਤੇਦਾਰ, ਤੁਹਾਡੇ ਜਿਹੜੇ ਪਰਿਵਾਰ ਹੋਰ ਜਵਾਕ ਚੱਲੇ, ਤਾਂ ਉਹਨਾਂ ਨੇ ਤੁਹਾਨੂੰ ਉੱਥੇ ਮਤਲਬ ਜ਼ਿਆਦਾਤਰ ਤੁਹਾਡੇ ਤੇ ਹੀ ਇਹ ਜਿਹੜੀ ਚੀਜ਼ ਦਾ ਨੁਕਸਾਨ ਤੁਹਾਡੇ ਤੇ ਹੋਇਆ ਹੈ।
ਹਾਂ, ਉਹਨਾਂ ਨੇ ਮੈਨੂੰ ਸਮਝਾਇਆ, ਕਹਿੰਦੇ ਵੀ ਤੇਰੀ ਵੀ ਡਰਿੰਕ ਕੀਤੀ ਹੋਈ ਹੈ, ਤੈਨੂੰ ਇੱਦਾਂ ਨਹੀਂ ਕਰਨਾ ਚਾਹੀਦਾ। ਉਹ ਤੋਂ ਬਾਅਦ ਮੈਨੂੰ ਵੀ ਸਮਝ ਲੱਗੀਆਂ ਚੀਜ਼ਾਂ ਵੀ ਮੇਰੀ ਵੀ ਕਿਤੇ ਨਾ ਕਿਤੇ ਗਲਤੀ ਹੈਗੀ ਆ।
ਹੂੰ ਸੋ ਵੀਰੇ ਆਪਾਂ ਜੇ ਦੇਖੀਏ ਤਾਂ ਮਤਲਬ ਇੱਕ ਕੁੜੀ ਨੂੰ ਨੱਚਦੇ ਹੋਏ ਦੇਖ ਕੇ ਉੱਥੇ 70 70 80 80 ਸਾਲ ਦੇ ਬਜ਼ੁਰਗ ਨੱਚਦੇ ਦੇਖੀਏ, ਉਹ ਚੀਜ਼ ਨੂੰ ਤੁਸੀਂ ਕੀ ਕਹਿ ਸਕਦੇ ਹੋ?
ਹਾਂਜੀ।
ਮਤਲਬ ਉਹ ਉਹਨਾਂ ਦੀਆਂ ਧੀਆਂ ਵਰਗੀਆਂ ਨਾ, ਉਹ ਇਹ ਦੇਖਦੇ ਆ ਵੀ ਯਾਰ ਉਹਨਾਂ ਨੇ ਮਤਲਬ ਕੀ ਹੈ, ਉਹਨਾਂ ਦੇ ਵੀ ਕੁੜੀਆਂ ਵਰਗੀਆਂ, ਉਹਨਾਂ ਦੀ ਛੋਟੀ ਉਮਰ ਹੈ ਜਾਂ ਉਹਨਾਂ ਦੀ ਮਜਬੂਰੀ ਹੈ, ਉਹ ਮਜਬੂਰੀ ਦਾ ਫਾਇਦਾ ਉਠਾਇਆ ਜਾਂਦਾ ਕਿਤੇ ਨਾ ਕਿਤੇ।
ਦੇਖੋ, ਮਜਬੂਰੀ ਦਾ ਫਾਇਦਾ ਉਠਾਇਆ ਤਾਂ ਜਾਂਦਾ, ਪਰ ਜੇ ਹੁਣ ਨੱਚਣ ਲਈ ਬੁਲਾ ਰਹੇ ਹੋ, ਸੱਭਿਆਚਾਰ ਆਪਣਾ, ਕਈ ਕਈ arkestra ਵਾਲੇ ਸੱਭਿਆਚਾਰ ਪੇਸ਼ ਕਰਦੇ ਆ ਵੀ ਸਾਫ਼ ਸੁਥਰਾ ਭੰਗੜਾ ਹੁੰਦਾ, ਕਈਆਂ ਦਾ ਥੋੜ੍ਹਾ ਜ਼ਿਆਦਾ ਉਹ ਹੁੰਦਾ, ਪਰ ਉਹ ਦੇਖਣ ਵਾਲੀ ਨਜ਼ਰ ਹੈ ਮੇਰੇ ਹਿਸਾਬ ਨਾਲ ਤਾਂ ਵੀ ਲੱਚਰਤਾ ਆਪਣੀ ਨਜ਼ਰ 'ਚ ਹੁੰਦੀ ਹੈ, ਬਜ਼ੁਰਗਾਂ 'ਚ ਵੀ ਹੋ ਸਕਦੀ, ਉਹ ਜ਼ਰੂਰੀ ਨਹੀਂ ਵੀ ਨੌਜਵਾਨ 'ਚ ਹੀ ਹੋਵੇ।
ਹੂੰ ਹਾਂ
ਕੁਛ ਕੁ ਬਜ਼ੁਰਗ ਵੀ ਗਲਤ ਨੇ, ਕੁਛ ਕੁ ਬਜ਼ੁਰਗ ਹੱਥੀਂ ਪੈਸੇ ਵੀ ਫੜਾ ਕੇ ਆਉਂਦੇ ਨੇ, ਸਿਰ ਵੀ ਪਲੋਸ ਕੇ ਆਉਂਦੇ ਨੇ ਉਹਨਾਂ ਦਾ।
ਹਾਂ। ਸੋ ਬਾਈ ਦੀ ਗੱਲ ਦੱਸਣ ਦੀ ਗੱਲ ਹੈ ਵੀ ਠਰਕ, ਜਿਹਨੂੰ ਆਪਾਂ ਠਰਕ ਕਹਿੰਦੇ ਆ, ਉਹ ਇਕੱਲਾ ਨੌਜਵਾਨ ਮੁੰਡਿਆਂ 'ਚ ਨਹੀਂ, ਉਹ ਜ਼ਿਆਦਾਤਰ ਬਜ਼ੁਰਗਾਂ 'ਚ ਦੇਖਣ 'ਚ ਹੀ ਪਾਇਆ ਜਾਂਦਾ। ਕਿਉਂਕਿ ਕੁਝ ਇਹੋ ਜਿਹੀਆਂ ਵੀਡੀਓ ਫੇਸਬੁੱਕ 'ਤੇ ਵਾਇਰਲ ਹੁੰਦੀਆਂ ਜਿਨ੍ਹਾਂ 'ਚ 70 70 80 ਸਾਲ ਦੇ ਬਜ਼ੁਰਗ ਕੁੜੀਆਂ ਦੇ ਉੱਪਰ ਚੜ੍ਹ ਚੜ੍ਹ ਨੱਚਣ ਦੀ ਕੋਸ਼ਿਸ਼ ਕਰਦੇ ਆ ਤੇ ਉਹ ਪਤਾ ਨਹੀਂ ਇਹ ਕੀ ਸਾਬਤ ਕਰਨਾ ਚਾਹੁੰਦੇ ਆ। ਬਾਈ ਇਹ ਚੀਜ਼ ਤੁਹਾਨੂੰ ਲੱਗਦਾ ਵੀ ਖਤਮ ਹੋਊ? ਕਿਉਂਕਿ ਹਰ ਬੰਦਾ ਇਹ ਚਾਹੁੰਦਾ ਵੀ ਪੰਜਾਬ ਦੇ ਵਿੱਚ ਜਿਹੜਾ ਕਲਚਰ ਆ ਉਹ ਵਧੀਆ ਹੋਵੇ। ਸੋ ਇਹ ਚੀਜ਼ ਮੈਨੂੰ ਲੱਗਦਾ ਨਹੀਂ ਵੀ ਜਿਹੜੇ ਹਿਸਾਬ ਨਾਲ ਆਪਣੇ ਪੰਜਾਬ ਦੇ ਲੋਕ ਹੈ ਉਹ ਇੰਨੇ ਕੁ ਹਿੱਲ ਚੁੱਕੇ, ਉਹਨਾਂ ਨੂੰ ਕਿਸੇ ਚੀਜ਼ ਦੀ ਸ਼ਰਮ ਨਹੀਂ ਆਈ।
ਹੋ ਵੀ ਸਕਦਾ ਕਿਉਂਕਿ ਦੋ ਪੱਖ ਨੇ ਇਹਦੇ ਵੀ। ਇੱਕ ਤਾਂ ਹੁਣ ਆਪਣੇ ਮਲਵਈ ਗਿੱਧੇ ਵਾਲੇ ਮੁੰਡੇ ਆ ਗਏ, ਉਹ ਕਈ ਬੰਦੇ ਸਿਰਫ ਮੁੰਡਿਆਂ ਤੋਂ ਵੀ ਭੰਗੜਾ ਕਰਵਾਉਂਦੇ ਆ, ਤੇ ਜ਼ਿਆਦਾਤਰ ਬੰਦੇ ਦੇਖਣਾ ਹੀ ਇਹਨੂੰ ਚਾਹੁੰਦੇ ਆ।
ਹੂੰ ਹੂੰ ਹੂੰ
ਤੁਸੀਂ ਹਰਿਆਣੇ ਦਾ ਦੇਖ ਲਓ ਤਾਂ ਇੱਕ ਇਕੱਲੀ ਕੁੜੀ ਲੀਡ ਕਰਦੀ ਆ ਸਟੇਜ ਨੂੰ, ਕੱਲੀ ਕੱਲੀ ਕੁੜੀ ਦੇ ਬਹੁਤ ਫੋਲੋਅਰ ਨੇ।
ਹੂੰ ਸਪਨਾ ਚੌਧਰੀ।
ਹਾਂ, ਉਹ ਵੀ ਆ, ਬਿੱਗ ਬੌਸ ਵੀ ਜਾ ਕੇ ਉਹ ਤਾਂ।
ਹੂੰ
ਇੱਕ ਦੋ ਕੁੜੀਆਂ ਹੋਰ ਵੀ ਨੇ ਜਿਹੜੀਆਂ ਦੇ ਕੱਲੀਆਂ ਦੇ ਸ਼ੋਅ ਲੱਗਦੇ ਨੇ ਲਾਈਵ, ਸਿਰਫ ਕੱਲੀਆਂ ਦੇ। ਆਪਣੇ ਤਾਂ ਫਿਰ ਵੀ 8-10 ਕੁੜੀਆਂ ਦਾ ਸ਼ੋਅ ਲੱਗਦਾ ਵਿਆਹਾਂ 'ਚ।
ਵੀਰ ਜੀ, ਤੁਸੀਂ ਕਿੰਨੇ ਪੜ੍ਹੇ ਹੋ? ਤੁਹਾਡੀ ਸਟੱਡੀ ਕੀ ਹੈ?
ਮੇਰੀ ਸਟੱਡੀ ਜੀ BA ਹੈ।
BA ਹੈ।
ਹਾਂਜੀ।
ਤੁਸੀਂ ਵੀ ਕੀ ਨਜ਼ਰੀਏ ਨਾਲ ਦੇਖਦੇ ਹੋ? ਕਈ ਲੋਕ ਕਹਿੰਦੇ ਆ ਕੁੜੀਆਂ ਜਿਹੜੀਆਂ arkestra ਵਾਲੀਆਂ ਜਾਂ ਫਿਲਮੀ ਕਲਾਕਾਰ ਹੈ ਉਹ ਕੰਜਰ ਹੈ, ਇਹਨਾਂ ਦਾ ਕੰਜਰ ਕੀਤਾ ਹੈ, ਇਹਨਾਂ ਦੀ ਇੱਜ਼ਤ ਨਹੀਂ। ਕਿਉਂਕਿ ਮੈਂ ਇਹੋ ਜਿਹੀਆਂ arkestra ਵਾਲੀਆਂ ਕੁੜੀਆਂ ਦੇਖੀਆਂ, ਬਠਿੰਡੇ ਦੇ ਵਿੱਚ ਵੀ ਦੇਖੀਆਂ, ਹੋਰ ਸ਼ਹਿਰਾਂ ਦੇ ਵੀ ਦੇਖੀਆਂ, ਜਿਨ੍ਹਾਂ ਨੇ ਆਪਦੀਆਂ ਚੰਗੀਆਂ ਪ੍ਰਾਪਰਟੀਆਂ ਖਰੀਦੀਆਂ ਹੋਈਆਂ, ਚੰਗੇ ਬਿਜ਼ਨਸ, ਮਤਲਬ ਚੰਗੇ ਪਲਾਟ, ਚੰਗੇ ਮਤਲਬ ਲਗਜ਼ਰੀ ਗੱਡੀਆਂ ਤੇ ਲਗਜ਼ਰੀ ਲਾਈਫ ਜੀ ਰਹੀਆਂ ਉਹ। ਉਹਨਾਂ ਤੇ ਲੋਕਾਂ ਦੀਆਂ ਜਿਹੜੀਆਂ ਗੱਲਾਂ, ਉਹਨਾਂ ਤੇ ਬਈ ਕੀ ਤੁਸੀਂ ਕੀ ਚੀਜ਼ ਨੂੰ ਸੱਚ ਸਾਬਤ ਕਰਨਾ ਚਾਹੁੰਦੇ ਹੋ?
ਇੱਥੇ ਤਾਂ ਮੈਨੂੰ ਲੱਗਦਾ ਵੀ ਜ਼ਿਆਦਾ ਮੈਨੂੰ ਇਹਦੇ ਬਾਰੇ ਪਤਾ ਨਹੀਂ, ਇੱਕ ਦੋ ਕੇਸ ਆਏ ਨੇ ਸਾਡੇ ਕੋਲੇ ਵੀ, ਮਤਲਬ ਪਤਾ ਲੱਗਿਆ ਕੁੜੀਆਂ ਬਾਰੇ।
ਹੂੰ ਹੂੰ
ਇੱਥੇ ਦੋ ਚੀਜ਼ਾਂ ਕਰਕੇ ਆਉਂਦਾ ਬੰਦਾ, ਪਹਿਲਾ ਸ਼ੌਂਕ ਆ, ਪਰ ਜ਼ਿਆਦਾਤਰ ਕੁੜੀਆਂ ਮਜਬੂਰੀ ਕਰਕੇ ਆਉਂਦੀਆਂ।
ਹੂੰ ਮਜਬੂਰੀ ਚ ਨੇ।
ਜਿਹੜੀਆਂ ਤੁਸੀਂ ਕਹਿੰਦੇ ਵੀ ਜ਼ਮੀਨਾਂ ਜਾਇਦਾਦ ਵਾਲੀਆਂ ਆਉਂਦੀਆਂ, ਉਹ ਮੈਨੂੰ ਲੱਗਦਾ ਵੀ ਸ਼ੌਂਕ ਵਾਸਤੇ ਹੀ ਆਉਂਦੀਆਂ ਹੋਣਗੀਆਂ।
ਹੂੰ ਮਤਲਬ ਜਿਹੜਾ ਇਹ ਤੁਹਾਡੇ ਤੇ ਬਾਈ ਬਲੇਮ ਤੁਹਾਡੇ ਤੇ ਇੱਕ ਕਹਿ ਸਕਦੇ ਹਾਂ ਚਿੱਕੜ ਉਛਾਲਿਆ ਜਾ ਰਿਹਾ, ਇਹ ਤੁਹਾਨੂੰ ਜਾਣ ਬੁੱਝ ਕੇ ਕਈ ਬੰਦੇ ਹੁੰਦੇ ਆ ਕਿਸੇ ਨਾਲ ਥੋੜੀ ਨਹੀਂ ਬਣਦੀ, ਜਾਂ ਬੰਦੇ ਨੂੰ ਇਹ ਹੁੰਦਾ ਵੀ ਯਾਰ ਇਹ ਬੰਦਾ ਸਰਕਾਰੀ ਨੌਕਰੀ ਕਰਦਾ, ਇਹਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਇਹ ਵੀ ਕੋਈ ਚੀਜ਼ ਤੁਹਾਨੂੰ ਲੱਗ ਰਹੀ ਹੈ ਗੱਲ?
ਇਹ ਸਾਜ਼ਿਸ਼ ਵੀ ਹੋ ਸਕਦੀ ਹੈ ਜੀ, ਕਿਸੇ ਨਾ ਕਿਸੇ ਨੇ ਸ਼ਾਇਦ ਉਹ ਕੁੜੀ ਨੂੰ ਪੰਪ ਮਾਰੇ ਹੋਣ ਵੀ ਤੂੰ ਉਹ ਬੰਦੇ ਦਾ ਨਾਮ ਲੈ ਦੇ, ਇਹ ਵੀ ਹੋ ਸਕਦਾ, ਜਾਂ ਉਹਨੂੰ ਚਾਰ ਪੈਸੇ ਦਿੱਤੇ ਹੋਣਗੇ।
ਕਿਉਂਕਿ ਹਾਂ, ਕਿਉਂਕਿ ਬਾਈ ਜਿਹੜੀ ਵੀਡੀਓ ਦੇਖੀ ਹੈ, ਉਹ ਕੁੜੀ ਨੂੰ ਪਹਿਲਾਂ ਕੋਈ ਬੰਦਾ ਹੋਰ ਛੇੜਖਾਨੀ ਜਾਂ ਹਰਕਤ ਕਰਦਾ, ਉਹ ਕੁੜੀ ਕੀ ਹੈ, ਕੁੜੀ ਅੱਗੇ ਆ ਕੇ ਮਤਲਬ ਉਹਨੂੰ ਇੱਕ ਜਿਹੜਾ ਫੜ ਰਿਹਾ ਉਹ
ਉਹ ਉਹਨਾਂ ਦਾ ਹੀ ਬੰਦਾ।
ਸਪਾਂਸਰ ਕੀਤਾ ਹੋਇਆ, ਉਹ ਬੰਦਾ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦਾ ਬਾਈ, ਕਿਉਂਕਿ ਉਸ ਟਾਈਮ ਉਹ ਕੁੜੀ ਉੱਤੋਂ ਦੀ ਹੋ ਕੇ ਮਤਲਬ ਕੀ ਹੈ, ਉਹਨੂੰ ਜਦੋਂ ਗਾਲ ਕੱਢਣ ਦੀ ਕੋਸ਼ਿਸ਼ ਕਰਦੀ ਹੈ, ਬਾਈ ਕੋਲੇ ਸ਼ਾਇਦ ਕੋਈ ਕੱਚ ਦਾ ਗਲਾਸ ਉਹ ਚਲਾ ਕੇ ਮਾਰਦੀ ਹੈ।
ਹਾਂਜੀ ਹਾਂਜੀ।
ਪਰ ਇੱਕ ਗੱਲ ਹੈ ਵੀ ਇਹਨਾਂ ਨੇ ਕੁੜੀ ਨੂੰ ਨਾ ਤਾਂ ਕੋਈ ਟੱਚ ਕੀਤਾ, ਨਾ ਮਤਲਬ ਇਹ ਜੇ ਦੇਖਿਆ ਜਾਵੇ ਆਪਦੀ ਵਰਦੀ ਦਾ ਜਾਂ ਆਪਣਾ ਨਜਾਇਜ਼ ਕਿਸੇ ਵੀ ਆਪਣੀ ਪਾਵਰ ਦਾ ਨਜਾਇਜ਼ ਫਾਇਦਾ ਉਠਾ ਕੇ ਕੁੜੀ ਤੇ ਕਿਸੇ ਵੀ ਤਰ੍ਹਾਂ ਦਾ ਹਮਲਾ ਕਰ ਸਕਦੇ ਜਾਂ ਉਹਨਾਂ ਨੂੰ ਆਪਦੀ ਪਾਵਰ ਦੇ ਸਕਦੇ। ਬਈ ਕੀ ਚੀਜ਼ ਸੋਚੀ ਤੁਸੀਂ ਉੱਥੇ?
ਉੱਥੇ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਮੇਰੇ ਦੋ ਕੁ ਪੈਗ ਲੱਗੇ ਸੀਗੇ। ਮੈਂ
ਨਹੀਂ, ਤੁਸੀਂ ਇਹ ਚੀਜ਼ ਮਤਲਬ ਠੀਕ ਹੈ, ਉਹਨਾਂ ਨੇ ਤੁਹਾਨੂੰ ਗੱਲ ਕੱਢੀ, ਤੁਸੀਂ ਗਾਲ ਬਾਅਦ ਚ ਕੱਢੀ ਹੈ, ਤੁਸੀਂ ਇਹ ਗੱਲ ਕਹਿ ਰਹੇ ਹੋ।
ਹਾਂਜੀ ਹਾਂਜੀ,
ਤੁਸੀਂ ਉੱਥੇ ਮਤਲਬ ਆਪਣੇ ਆਪ ਨੂੰ ਕਿਵੇਂ ਬਰਦਾਸ਼ਤ ਕੀਤਾ? ਕਿਉਂਕਿ ਇੱਕ ਬੰਦੇ ਕੋਲ ਇੰਨੀ ਪਾਵਰ ਹੋਵੇ ਯਾਰ, ਪੁਲਿਸ ਮੁਲਾਜ਼ਮ ਹੋਵੇ, ਉਹਦੇ ਕੋਲ ਹਥਿਆਰ ਵੀ ਹੁੰਦਾ, ਉਹ ਕੁਝ ਵੀ ਕਰ ਸਕਦਾ, ਫੋਨ ਇੱਕ ਫੋਨ ਤੇ ਚੁਕਾ ਵੀ ਸਕਦਾ, ਲੇਡੀਜ਼ ਪੁਲਿਸ ਉਹਦੇ ਚੁਕਾ ਸਕਦਾ।
ਬਿਲਕੁਲ ਬਿਲਕੁਲ। ਮੈਂ ਉਹੀ ਮੈਨੂੰ ਆਏ ਸੀ ਵੀ ਚਲੋ ਕੁੜੀ ਦੀ ਵੀ ਕੋਈ ਮਜਬੂਰੀ ਹੋਊਗੀ ਜਿਹੜੀ ਨੱਚਣ ਆਉਂਦੀ ਹੈ, ਵੀ ਆਪਾਂ ਕਿਉਂ ਅਗਲੀ ਦਾ ਕਾਰੋਬਾਰ ਖਰਾਬ ਕਰਨਾ, ਪਰਿਵਾਰ ਖਰਾਬ ਕਰਨਾ।
ਹੂੰ ਜੀ ਜੀ ਬਾਈ।
ਉਹ ਵੀ ਸੀ ਮੇਰਾ ਵੀ ਚਲੋ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਮੇਰੇ ਕੋਈ ਸੱਟ ਨਹੀਂ ਲੱਗੀ, ਉਹਦੇ ਨਹੀਂ ਲੱਗੀ, ਵੀ ਚਲੋ ਜੋ ਹੋ ਲਿਆ ਉੱਥੇ ਹੋ ਲਿਆ, ਉਹ ਤੋਂ ਬਾਅਦ ਕੋਈ ਵਾਧਾ ਨਾ ਵਧੇ।
ਹੂੰ ਜੀ।
ਹਾਂਜੀ।
ਕੀ ਵੀਰੇ, ਕੀ ਸਮਾਜ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਯਾਰ ਇਹੋ ਜਿਹੇ ਲੋਕ, ਇੱਕ ਉਹਨਾਂ ਲੋਕਾਂ ਕਰਕੇ ਤੁਹਾਡੀ ਵੀ ਬਦਨਾਮੀ ਹੋਈ ਹੈ, ਤੁਹਾਡੇ ਤੇ ਲੋਕ ਚਿੱਕੜ ਉਛਾਲ ਰਹੇ ਹੈ, ਤੁਹਾਡੀ ਕੋਈ ਗਲਤੀ ਨਹੀਂ, ਨਾ ਗਲਤੀ ਹੋਣ ਦੇ ਬਾਵਜੂਦ ਵੀ ਤੁਹਾਡੀ ਰਿਸ਼ਤੇਦਾਰੀ 'ਚ, ਤੁਹਾਡੇ ਯਾਰਾਂ ਦੋਸਤਾਂ 'ਚ, ਤੁਹਾਡੀ ਮਤਲਬ ਦੂਰ ਦੂਰ ਤੱਕ ਤੁਹਾਡੇ ਯਾਰਾਂ ਦੋਸਤਾਂ 'ਚ ਛਵੀ ਖਰਾਬ ਹੋਈ ਹੈ, ਕਿਉਂਕਿ ਤੁਹਾਡੇ ਹੀ ਜ਼ਿਆਦਾਤਰ ਲੋਕ ਤੁਹਾਨੂੰ ਫੋਕਸ ਕਰ ਰਹੇ ਆ ਵੀ ਇਹ ਮਤਲਬ ਇਹਨਾਂ ਨੇ ਇਹ ਕੰਮ ਕੀਤਾ।
ਸਮਾਜ ਨੂੰ ਤਾਂ ਜੀ ਇਹੀ ਮੈਸੇਜ ਆ ਵੀ ਦਾਰੂ ਪੀ ਕੇ ਕਿਸੇ ਨਾਲ ਛੇੜਖਾਨੀ ਨਾ ਕਰੋ, ਕਿਉਂਕਿ ਤੁਹਾਡੇ ਛੇੜਖਾਨੀ ਦਾ ਨਤੀਜਾ ਕਿਸੇ ਹੋਰ ਨੂੰ ਵੀ ਭੁਗਤਣਾ ਪੈ ਸਕਦਾ।
ਸੋ ਬਈ ਇਹ ਬਾਈ ਨਾਲ ਜਿਹੜੀ ਅਸੀਂ ਇੱਕ ਤਰਫੀ ਗੱਲ ਜਿਹੜੀ ਚੱਲ ਰਹੀ ਹੈ ਫੇਸਬੁੱਕ ਜਾਂ YouTube ਤੇ ਵੀ ਕੁੜੀ ਨਾਲ ਇੱਕ ਮੁਲਾਜ਼ਮ ਨੇ ਮਤਲਬ ਬਦਸਲੂਕੀ ਕੀਤੀ ਹੈ, ਬਦਤਮੀਜ਼ੀ ਕੀਤੀ ਹੈ, ਉਹ ਚੀਜ਼ ਨੂੰ ਅਸੀਂ ਕਲੀਅਰ ਕਰਤਾ। ਇਹ ਬਾਈ ਨੇ ਕਿਹਾ ਵੀ ਉਹ ਜਿਹੜੀ ਇੱਕ ਹਰਕਤ ਹੋਈ ਹੈ ਉਹਦੇ ਵਿੱਚ ਮੈਂ ਨਹੀਂ, ਹੋ ਸਕਦਾ ਕਿਸੇ ਬੰਦੇ ਨੇ ਪਿੱਛੋਂ ਕਿਸੇ ਹਰਕਤ ਕੀਤੀ ਹੋਵੇ ਤੇ ਉਹ ਨਾਂ ਜਿਹੜਾ ਬਾਈ ਦਾ ਲੱਗ ਰਿਹਾ। ਬਾਈ ਨੇ ਗੱਲ ਕਲੀਅਰ ਕਰਤੀ।
ਬਿਲਕੁਲ
ਇਹਨਾਂ ਨੇ ਕਿਹਾ ਵੀ ਅਸੀਂ ਕੁੜੀ ਨੂੰ ਨਾ ਤਾਂ ਕੋਈ ਚੰਗਾ ਕਿਹਾ, ਨਾ ਕੁੜੀ ਨੂੰ ਮਾੜਾ ਕਿਹਾ, ਨਾ ਕੁੜੀ ਨੂੰ ਮੈਂ ਗਾਲ ਕੱਢੀ ਹੈ। ਉਹਨੇ ਗੁੱਸੇ 'ਚ ਇਹਨਾਂ ਨੂੰ ਉੱਚੇ ਨੀਵੇਂ ਬੋਲਦਾ ਤੇ ਇਹਨਾਂ ਨੇ ਉਹਨਾਂ ਨੂੰ ਉੱਚੇ ਨੀਵੇਂ ਬੋਲਿਆ। ਜੋ ਗਾਲ ਕੱਢੀ ਹੈ ਉਹਨਾਂ ਨੇ ਇਹਨਾਂ ਨੂੰ ਨਹੀਂ, ਉਹ ਕਿਸੇ ਹੋਰ ਪਰਸਨ ਨੂੰ ਗਾਲ ਕੱਢੀ ਸੀ। ਜੋ ਸਾਰੀ ਗੱਲ ਇਹ ਬਾਈ ਤੇ ਆ ਗਈ, ਕਿਉਂਕਿ ਗੱਲ ਉਹਨਾਂ ਤੇ ਆਉਂਦੀ ਹੈ ਜਿਹੜੇ ਮੁਲਾਜ਼ਮ ਹੁੰਦੇ ਆ। ਸੋ ਵੀਡੀਓ ਦੇ ਵਿੱਚ ਅਸੀਂ ਬਾਈ ਦਾ ਪੱਖ ਦਿਖਾਇਆ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਇੱਕ ਬੰਦੇ ਦੀ ਜ਼ਿੰਦਗੀ ਦਾ ਬਚਾਅ ਹੋ ਜੇ, ਕਿਉਂਕਿ ਅਸੀਂ ਬਈ ਉਹ ਮੁੱਦੇ ਤੇ ਚੱਕਦੇ ਹਾਂ ਜਿਨ੍ਹਾਂ ਮੁੱਦਿਆਂ ਦੇ ਵਿੱਚ ਕੁਛ ਦਮ ਹੁੰਦਾ ਹੈ। ਸੋ ਬਈ ਇਹ ਜਿਹੜੀ ਵੀਡੀਓ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਸੀਂ ਹਾਂ ਕਾਕਾ, ਸਾਨੂੰ ਇਹ ਦੱਸੋ ਬਈ ਵੀ ਜਿਹੜਾ ਉਹ ਕੁੜੀ ਨਾਲ ਤੁਸੀਂ ਜਿਹੜੀ ਹਰਕਤ ਕੀਤੀ ਹੈ ਉਹ ਸੱਚ ਹੈ? ਮਤਲਬ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਵੀ ਇੱਕ ਜਿਹੜੀ ਕੁੜੀ ਡਾਂਸਰ ਹੈ ਸਿਮਰਨ, ਉਹਦੇ ਤੁਸੀਂ ਦਾਰੂ ਦਾ ਗਲਾਸ ਭਰ ਕੇ ਮਾਰਿਆ, ਇਹ ਸੱਚਾਈ ਹੈ?
ਮਾਰਿਆ ਜੀ, ਬਿਲਕੁਲ ਮਾਰਿਆ।
ਨਹੀਂ, ਤੁਸੀਂ ਮਤਲਬ ਇਹ ਗੱਲ ਕਹਿ ਰਹੇ ਹੋ ਵੀ ਮਾਰਿਆ, ਕਿਉਂ ਮਾਰਿਆ? ਕਿਉਂਕਿ ਸਾਡਾ ਕੰਮ ਹੈ ਪੁਲਿਸ ਦਾ ਪੁੱਛ ਪੜਤਾਲ ਕਰਨੀ, ਇਨਕੁਆਇਰੀ ਕਰਨੀ। ਤੁਹਾਡੇ ਤੋਂ ਅਸੀਂ ਤੁਹਾਡਾ ਪੱਖ ਲੈਣਾ ਤੇ ਉਹਨਾਂ ਦਾ ਪੱਖ, ਕੁੜੀ ਦਾ ਪੱਖ। ਕੁੜੀ ਨੇ ਪੱਖ ਦੱਸਿਆ ਵੀ ਮੈਂ ਆਪਦਾ ਮਤਲਬ ਮੈਨੂੰ ਇਹਨਾਂ ਨੇ ਪ੍ਰੋਗਰਾਮ ਤੇ ਬੁਲਾਇਆ ਤੇ ਇਹਨਾਂ ਨੇ ਮਤਲਬ ਮੁੰਡੇ ਨੇ ਮੇਰੇ ਨਾਲ ਬਦਤਮੀਜ਼ੀ ਕੀਤੀ ਤੇ ਮੇਰੇ ਨਾਲ ਗਲਾਸ ਜਿਹੜਾ ਦਾਰੂ ਦਾ ਭਰ ਕੇ ਮੇਰੇ ਉਹਨੇ ਪੈਰਾਂ 'ਚ ਮਾਰਿਆ।
ਦੇਖੋ ਜੀ, ਬਦਤਮੀਜ਼ੀ ਮੈਂ ਕੋਈ ਨਹੀਂ ਕੀਤੀ, ਜਾਂ ਤਾਂ ਉਹਨੂੰ ਕੋਈ ਭੁਲੇਖਾ ਲੱਗਿਆ ਹੋਣਾ ਤੇ ਉਹਨੇ ਮੈਨੂੰ ਸਿੱਧੇ ਮੂੰਹ ਗਾਲਾਂ ਕੱਢੀਆਂ।
ਹੂੰ ਅੱਛਾ ਜੀ।
ਤੇ ਗਾਲਾਂ ਹੁਣ ਅਸੀਂ ਕੁਛ ਕੁ ਤਾਂ ਬਰਦਾਸ਼ਤ ਕਰ ਲਿਆ, ਪਰ ਜਦੋਂ ਹੱਦੋਂ ਬਾਹਰ ਹੋ ਗਿਆ ਕੰਮ, ਫਿਰ ਮੈਥੋਂ ਵੀ ਗੁੱਸਾ ਕੰਟਰੋਲ ਨਹੀਂ ਹੋਇਆ ਤੇ ਮੈਂ ਗਲਾਸ, ਹਾਂਜੀ ਬਿਲਕੁਲ ਕੱਢੀ।
ਅੱਛਾ, ਤੁਹਾਨੂੰ ਉਹਨੇ ਗਾਲ ਕੱਢੀ ਹੈ। ਗਾਲ ਬਾਈ ਕੀ ਕੱਢੀ ਉਹਨਾਂ ਨੇ? ਗਾਲ ਮਤਲਬ ਆਪਾਂ, ਕਿਉਂਕਿ ਸਾਡਾ ਵੀ ਪ੍ਰਸ਼ਾਸਨ ਦਾ ਕੰਮ ਇਹੀ ਹੈ, ਅਸੀਂ ਮਤਲਬ ਬਈ ਬੰਦੇ ਦੀ ਹਰ ਗੱਲ ਦਾ ਸਾਨੂੰ ਇਹ ਗੱਲ ਤਹਿਕੀਕਾਤ ਤੱਕ ਜਾਣਾ ਪੈਂਦਾ ਹੈ ਵੀ ਅਸੀਂ ਬੰਦੇ ਨੂੰ ਪਹਿਲਾਂ ਤੁਹਾਡੀ ਪੁੱਛਗਿੱਛ ਕੀਤੀ ਹੈ, ਤੁਹਾਡੀ ਅਸੀਂ ਜਿਹੜੀ ਹੈਗੀ ਹੈ ਗੱਲਬਾਤ ਪਤਾ ਕਰਾਂਗੇ। ਫਿਰ ਉਹ ਕੁੜੀ ਦੀ ਤਾਂ ਵੀਡੀਓ ਤੁਹਾਨੂੰ ਪਤਾ ਹੀ ਹੈ, ਵੀਡੀਓ ਕਾਫੀ ਵਾਇਰਲ ਹੋ ਰਹੀ ਹੈ।
ਹਾਂਜੀ,
ਮੈਂ ਤੁਹਾਨੂੰ ਇਹ ਦੱਸੋ ਵੀ ਤੁਹਾਨੂੰ ਗੁੱਸਾ ਕਿਉਂ ਆਇਆ, ਕੀ ਗੱਲ ਤੇ ਗੁੱਸਾ ਆਇਆ? ਤੁਸੀਂ ਦਾਰੂ ਕਿਉਂ ਪੀਤੀ? ਤੁਹਾਨੂੰ ਦਾਰੂ ਪੀਣ ਦੀ ਕੀ ਲੋੜ ਸੀ?
ਉਹ ਤਾਂ ਚਲੋ ਜੀ ਸਾਡੇ ਖਾਸ ਬੰਦੇ ਦਾ ਵਿਆਹ ਸੀਗਾ ਕਿਸੇ ਦਾ, ਤੇ ਤੁਹਾਨੂੰ ਪਤਾ ਵੀ ਦਾਰੂ ਹੈ ਹੀ ਇੰਜੋਏ ਕਰਨ ਨੂੰ, ਦੋ ਦੋ ਪੈਗ ਲੱਗੇ ਸੀ ਤੇ ਮਹਿਫਿਲ 'ਚ ਬੈਠੇ ਸੀ, ਲਾ ਲਏ ਅਸੀਂ ਵੀ ਦੋ ਪੈਗ।
ਹੂੰ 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 ਜੀ।
ਤੇ ਪਹਿਲਾਂ ਤਾਂ ਉਹਨੇ ਕੁਛ ਕੁ ਨੋਰਮਲ ਗਾਲਾਂ ਕੱਢੀਆਂ, ਉਹ ਸਹਿਣ ਕਰ ਲਈਆਂ, ਤੇ ਜਦੋਂ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ, ਉਹ ਸਾਥੋਂ ਬਰਦਾਸ਼ਤ ਨਹੀਂ ਹੋਈਆਂ।
ਹੂੰ
ਫਿਰ
ਹਾਂ, ਸੋ ਬਾਈ ਇੱਕ ਨਾ ਜਿਹੜੀ ਬਾਈ ਜੀ ਕੀ ਹੈ ਇੱਕ ਦੋਸਤੋ ਵੀਡੀਓ ਅਸੀਂ ਜਿਹੜਾ ਬਣਾ ਰਹੇ ਹਾਂ, ਇੱਕ ਗਾਲ ਕੱਢੀ ਹੈ ਕੁੜੀ ਨੇ, ਮਤਲਬ ਇਹਨਾਂ ਨੂੰ ਭੈਣ ਤੇ ਮਾਂ ਦੀ ਮਤਲਬ ਇੱਕ ਬਹੁਤ ਗੰਦੀ ਗੱਲ ਕੱਢੀ ਹੈ। ਤੇ ਉੱਥੇ ਇੱਕ ਹੋਰ ਬਾਈ ਆਉਂਦਾ ਜਿਹੜਾ ਮਤਲਬ ਉਹ ਪੈਸੇ ਸੱਟ ਰਿਹਾ ਉਹਦੇ ਕੁੜੀ ਤੇ। ਇਹ ਸਹੀ ਹੈ ਵੀ ਪੈਸੇ ਸੱਟੇ ਉਹਨਾਂ ਤੇ?
ਪੈਸੇ ਸਾਰੀ ਜਨਤਾ ਸਿੱਟਦੀ, ਉਹ ਬੰਦੇ ਨੂੰ ਵੈਸੇ ਮੈਂ ਪਰਸਨਲੀ ਜਾਣਦਾ ਨਹੀਂ ਜਿਹਨੇ ਸਿੱਟੇ, ਮੈਂ ਵੀਡੀਓ 'ਚ ਦੇਖਿਆ ਬਾਅਦ 'ਚ, ਕਿਉਂਕਿ ਮੈਨੂੰ ਇੰਨਾ ਨਹੀਂ ਪਤਾ, ਮੈਂ ਨਹੀਂ ਜਾਣਦਾ ਸੀ ਉਹਨੂੰ ਬੰਦੇ ਨੂੰ ਵੀ ਕੌਣ ਆ ਜਿਹਨੇ ਪੈਸੇ ਸਿੱਟੇ ਆ।
ਜੀ ਜੀ, ਠੀਕ ਹੈ ਜੀ, ਓਕੇ।
ਤੇ ਬਸ ਇੰਨਾ ਹੀ ਹੈ।
ਮਤਲਬ ਤੁਸੀਂ ਬਾਈ ਜਦੋਂ ਤੁਹਾਨੂੰ ਚਲੋ ਇਹਨੇ ਗਾਲ ਕੱਢਤੀ, ਤੁਸੀਂ ਤੇ ਬਰਦਾਸ਼ਤ ਵੀ ਕਰ ਸਕਦੇ ਸੀ। ਮਤਲਬ ਤੁਸੀਂ ਪ੍ਰੋਗਰਾਮ ਤੇ ਉਹਨੂੰ ਲੈ ਕੇ ਆਏ ਹੋ, ਉਹਦਾ ਤੁਹਾਡੇ ਪ੍ਰੋਗਰਾਮ ਕਰ ਰਹੀ ਹੈ ਉਹ, ਤਾਂ ਉੱਥੇ ਤੁਸੀਂ ਬਰਦਾਸ਼ਤ ਕਿਉਂ ਨਹੀਂ ਕੀਤਾ ਕਿ ਚਲੋ ਕੁੜੀ ਹੈ, ਉਹਨਾਂ ਲੋਕਾਂ ਨੇ ਕਹਿਣਾ ਵੀ ਕੁੜੀ ਹੈ ਯਾਰ, ਬੰਦਾ ਸੀਗਾ, ਬੰਦੇ ਨਾਲ ਚੁੱਪ ਕਰ ਜਾਣਾ ਬਣਦਾ।
ਹਾਂਜੀ।
ਤੁਸੀਂ ਉੱਥੇ ਕਿਉਂ ਨਹੀਂ ਚੁੱਪ ਕੀਤੇ? ਤੁਸੀਂ ਕਿਉਂ ਆਪਣਾ ਗੁੱਸਾ ਮਤਲਬ ਉਹਦੇ ਤੇ ਦਿਖਾਇਆ?
ਜੇ ਤਾਂ ਜਨਾਨੀ ਦੀ ਲੜਾਈ ਜਨਾਨੀਆਂ ਨਾਲ ਹੁੰਦੀ ਫਿਰ ਤਾਂ ਸੰਭਲ ਜਾਂਦੀ ਆਪਸ 'ਚ। ਹੁਣ ਆਇਆ ਗਾਲ ਚਾਹੇ ਬੰਦਾ ਕੱਢੇ ਚਾਹੇ ਜਨਾਨੀ ਕੱਢੇ, ਸਾਡੇ ਲਈ ਤਾਂ ਇੱਕ ਬਰਾਬਰ ਹੀ ਹੈ ਜੀ।
ਹੂੰ ਹੂੰ
ਮੈਂ ਕੰਟਰੋਲ ਕਰੀ ਗਿਆ ਪਹਿਲਾਂ ਬਰਦਾਸ਼ਤ, ਜਿੰਨਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਿੰਨਾ ਕੁ ਹੋਇਆ ਬਰਦਾਸ਼ਤ ਕੀਤਾ। ਜਦੋਂ ਉਹ ਚੁੱਪ ਨਹੀਂ ਕੀਤੀ, ਉਹਨੂੰ ਪਾਸੇ ਵੀ ਲਿਜਾਈ ਉਹਦੇ ਨਾਲ ਦੇ ਬੰਦੇ ਵੀ ਭਾਈ ਹਟ ਜਾ ਹਟ ਜਾ, ਉਹ ਹਟੀ ਨਹੀਂ, ਗਾਲਾਂ ਕੱਢਣੋਂ ਹਟੀ ਨਹੀਂ, ਤੇ ਫਿਰ ਮੇਰਾ ਵੀ ਪਾਰਾ ਹੋਈ ਹੋ ਗਿਆ ਤੇ ਮੈਂ ਚਲਿਆ ਗਿਆ।
ਹੂੰ
ਮੈਂ ਵੀ ਗਾਲਾਂ ਕੱਢੀਆਂ ਇੱਕ ਦੋ ਤੇ ਮੈਂ ਵੀ ਗਲਾਸ ਚਲਾ ਕੇ ਮਾਰਿਆ।
ਅੱਛਾ, ਸੋ ਤੁਸੀਂ ਗਾਲਾਂ ਕੱਢੀਆਂ।
ਹਾਂਜੀ।
ਸਰ, ਜਿਵੇਂ ਬਾਈ ਜੀ ਆਪਾਂ ਗੱਲਬਾਤ ਕਰਦੇ ਹਾਂ ਸੋ ਇਹਦੀ, ਇਹਨਾਂ ਨੇ ਗਾਲਾਂ ਕੱਢੀਆਂ, ਤੁਸੀਂ ਉਹਨਾਂ ਨੂੰ ਗਾਲਾਂ ਕੱਢੀਆਂ, ਉਹਨਾਂ ਨੇ ਤੁਹਾਨੂੰ ਗਾਲਾਂ ਕੱਢੀਆਂ।
ਹਾਂਜੀ।
ਉੱਥੇ ਇੰਨਾ ਵੱਡਾ ਪ੍ਰੋਗਰਾਮ ਸੀ, ਐਡਾ ਵੱਡਾ ਪੈਲਸ ਬੁੱਕ ਕੀਤਾ ਸੀ, ਪ੍ਰੋਗਰਾਮ ਖਰਾਬ ਹੋਇਆ ਉਹਦਾ। ਹੁਣ ਤੁਸੀਂ ਜਿਹੜਾ ਉਹ ਨੁਕਸਾਨ ਹੈ, ਉਹ ਨੁਕਸਾਨ ਦਾ ਜ਼ਿੰਮੇਦਾਰ ਬਾਈ ਕੌਣ ਹੈ?
ਨੁਕਸਾਨ ਦਾ ਜ਼ਿੰਮੇਦਾਰ ਦੇਖੋ ਜੀ ਜਿਹਨੇ ਸ਼ੁਰੂਆਤ ਕੀਤੀ ਹੈ।
ਵੀਡੀਓ ਬਣਾਓ ਤੁਸੀਂ ਨਾ, ਵੀਡੀਓ ਬਣਾਓ, ਵੀਡੀਓ ਬਣਾਓ ਜਿਹਨਾਂ 'ਚ ਆਪਾਂ ਗੱਲਬਾਤ ਕਰਦੇ ਹਾਂ, ਕਿਉਂਕਿ ਇਹ ਆਪਾਂ ਨੂੰ ਆਪਣਾ ਪੱਖ ਦੱਸ ਰਹੇ ਹੈ, ਆਪਾਂ ਕੁੜੀ ਦਾ ਪੱਖ ਵੀ ਲੈਣਾ ਹੈ। ਕਿਉਂਕਿ ਇਹ ਦੇਖੋ ਜਿਹੜਾ ਦੋਸਤੋ, ਇਹ ਜਿਹੜੀ ਗੱਲ ਹੁੰਦੀ ਹੈ ਇਹ ਇੱਕ ਤਰਫੀ ਨਹੀਂ ਹੁੰਦੀ, ਕਿਉਂਕਿ ਲੋਕ ਕੁੜੀ ਕਰਕੇ ਕੁੜੀ ਨੂੰ ਜ਼ਿਆਦਾ ਕਹਿੰਦੇ ਵੀ ਕੁੜੀ ਬਹੁਤ ਵਧੀਆ, ਬਹੁਤ ਸਹੀ ਹੈ। ਸੋ ਜਿੰਨਾ ਟਾਈਮ ਇੱਕ ਹੋਰ ਵੀਡੀਓ ਵਾਇਰਲ ਹੋ ਰਹੀ ਹੈ ਵੀ ਜਿਹੜੇ ਡੀਜੇ ਵਾਲੇ ਆ ਉਹ ਕਹਿ ਰਹੇ ਆ ਵੀ ਕੁੜੀ ਕਸੂਰਵਾਰ ਹੈ, ਵੀ ਕੁੜੀ ਦੀ ਡਰਿੰਕ ਕੀਤੀ ਹੋਈ ਸੀ, ਇਹ ਸਹੀ ਹੈ ਕੋਈ ਗੱਲ?
ਇਹ ਵੀ ਹੋ ਸਕਦਾ ਜੀ, ਮੈਨੂੰ ਹੁਣ ਕੁੜੀ ਦਾ ਤਾਂ ਇੰਨਾ ਚਲੋ ਨਹੀਂ ਪਤਾ, ਤਾਂ ਮੇਰੇ ਵੀ ਲੱਗੇ ਹੋਏ ਸੀ ਦੋ ਕੁ, ਮੈਂ ਉਹ ਚੀਜ਼ ਨੂੰ ਵੀ ਆਪਣੇ ਵਿੱਚ ਮੈਂ ਉਹ ਚੀਜ਼ ਨੂੰ ਦਾਰੂ ਨੂੰ ਵੀ ਕਸੂਰਵਾਰ ਮੰਨਦਾ ਵੀ ਜੇ ਦਾਰੂ ਨਾ ਪੀਤੀ ਹੁੰਦੀ ਸ਼ਾਇਦ ਮੈਂ ਕੰਟਰੋਲ ਕਰ ਵੀ ਜਾਂਦਾ, ਪਰ ਉੱਥੇ ਗਲਤਫਹਿਮੀ ਹੋਈ ਹੈ।
ਹੂੰ ਹੂੰ
ਉਹਦੇ ਨਾਲ ਪਹਿਲਾਂ ਕਿਸੇ ਹੋਰ ਬੰਦੇ ਨੇ ਬਦਤਮੀਜ਼ੀ ਕੀਤੀ ਹੈ ਤੇ ਉਹਨੇ ਉਹਦੇ ਭੁਲੇਖੇ 'ਚ ਗਾਲਾਂ ਮੈਨੂੰ ਕੱਢਤੀਆਂ।
ਓਕੇ। ਮਤਲਬ ਬਈ ਕੀ ਹੈ, ਅਸੀਂ ਜਿਹੜੀ ਆਡੀਅੰਸ ਨੂੰ ਦੱਸਣਾ ਚਾਹੁੰਦੇ ਹਾਂ, ਅਸੀਂ ਕੋਈ ਪੱਤਰਕਾਰ ਨਹੀਂ, ਅਸੀਂ ਇੱਕ ਪੁਲਿਸ ਮੁਲਾਜ਼ਮ ਹੋਣ ਦੇ ਨਾਤੇ ਸਾਰੀ ਆਡੀਅੰਸ ਨੂੰ ਬਾਈ ਦੀਆਂ ਜਿਹੜੀਆਂ ਗੱਲਾਂ ਬਾਤਾਂ ਕਰਕੇ ਤੁਹਾਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਇਹ ਕਹਿੰਦੇ ਵੀ ਜਿਹੜੀ ਹਰਕਤ ਕੀਤੀ ਸੀ ਉਹ ਕਿਸੇ ਹੋਰ ਨੇ ਕੀਤੀ ਸੀ। ਕਿਉਂਕਿ ਹੁੰਦਾ ਨਾ ਵਿਆਹ ਸ਼ਾਦੀ 'ਚ ਆਪਾਂ ਜਦੋਂ ਕਿਤੇ ਮੇਲੇ 'ਚ ਜਾਂਦੇ ਹਾਂ ਕਿਤੇ ਵੀ, ਤਾਂ ਉਂਗਲ ਲਾ ਕੇ ਕੋਈ ਹੋਰ ਬੰਦਾ ਚਲਿਆ ਜਾਂਦਾ ਤੇ ਬੰਦੇ ਦੇ ਛਿੱਤਰ ਕਿਸੇ ਦੇ ਹੋਰ ਪੈ ਜਾਂਦੇ ਆ।
ਬਿਲਕੁਲ ਜੀ, ਇੱਦਾਂ ਹੀ ਹੋਇਆ।
ਉਹ ਬੰਦਾ ਬਾਈ ਹਜੇ ਤੱਕ ਪਤਾ ਲੱਗਿਆ ਵੀ ਬੰਦਾ ਕੌਣ ਸੀ?
ਉਹ ਬੰਦੇ ਦਾ ਪਤਾ ਨਹੀਂ ਲੱਗਿਆ, ਉਂਗਲ ਲਾਉਣ ਵਾਲਾ ਤਾਂ ਆਸੇ ਪਾਸੇ ਹੋ ਗਿਆ ਬੰਦਾ।
ਓਕੇ।
ਹਾਂਜੀ।
ਤੇ ਵਿਆਹ ਸ਼ਾਦੀ 'ਚ ਤੁਹਾਡੇ ਜਿਹੜੇ ਨਾਲ ਤੁਹਾਡੇ ਰਿਸ਼ਤੇਦਾਰ, ਤੁਹਾਡੇ ਜਿਹੜੇ ਪਰਿਵਾਰ, ਹੋਰ ਜਵਾਕ ਜੱਲੇ, ਉਹਨਾਂ ਨੇ ਤੁਹਾਨੂੰ ਉੱਥੇ ਮਤਲਬ ਜ਼ਿਆਦਾਤਰ ਤੁਹਾਡੇ ਤੇ ਹੀ ਇਹ ਜਿਹੜੀ ਚੀਜ਼ ਦਾ ਨੁਕਸਾਨ ਤੁਹਾਡੇ ਤੇ ਹੋਇਆ ਹੈ।
ਹਾਂ, ਉਹਨਾਂ ਨੇ ਮੈਨੂੰ ਸਮਝਾਇਆ, ਕਹਿੰਦੇ ਵੀ ਤੇਰੀ ਵੀ ਡਰਿੰਕ ਕੀਤੀ ਹੋਈ ਹੈ, ਤੈਨੂੰ ਇੱਦਾਂ ਨਹੀਂ ਕਰਨਾ ਚਾਹੀਦਾ। ਉਹ ਤੋਂ ਬਾਅਦ ਮੈਨੂੰ ਵੀ ਸਮਝ ਲੱਗੀਆਂ ਚੀਜ਼ਾਂ ਵੀ ਮੇਰੀ ਵੀ ਕਿਤੇ ਨਾ ਕਿਤੇ ਗਲਤੀ ਹੈਗੀ ਆ।
ਹੂੰ ਸੋ ਵੀਰੇ ਆਪਾਂ ਜੇ ਦੇਖੀਏ ਤਾਂ ਮਤਲਬ ਇੱਕ ਕੁੜੀ ਨੂੰ ਨੱਚਦੇ ਹੋਏ ਦੇਖ ਕੇ ਉੱਥੇ 70-70 80-80 ਸਾਲ ਦੇ ਬਜ਼ੁਰਗ ਨੱਚਦੇ ਦੇਖੀਏ, ਉਹ ਚੀਜ਼ ਨੂੰ ਤੁਸੀਂ ਕੀ ਕਹਿ ਸਕਦੇ ਹੋ?
ਹਾਂਜੀ।
ਮਤਲਬ ਉਹ ਉਹਨਾਂ ਦੀਆਂ ਧੀਆਂ ਵਰਗੀਆਂ ਨਾ, ਉਹ ਇਹ ਦੇਖਦੇ ਆ ਵੀ ਯਾਰ ਉਹਨਾਂ ਦੀਆਂ ਮਤਲਬ ਕੀ ਹੈ, ਉਹਨਾਂ ਦੇ ਵੀ ਕੁੜੀਆਂ ਵਰਗੀਆਂ, ਉਹਨਾਂ ਦੀ ਛੋਟੀ ਉਮਰ ਹੈ ਜਾਂ ਉਹਨਾਂ ਦੀ ਮਜਬੂਰੀ ਹੈ, ਉਹ ਮਜਬੂਰੀ ਦਾ ਫਾਇਦਾ ਉਠਾਇਆ ਜਾਂਦਾ ਕਿਤੇ ਨਾ ਕਿਤੇ।
ਦੇਖੋ, ਮਜਬੂਰੀ ਦਾ ਫਾਇਦਾ ਉਠਾਇਆ ਤਾਂ ਜਾਂਦਾ, ਪਰ ਜੇ ਹੁਣ ਨੱਚਣ ਲਈ ਬੁਲਾ ਰਹੇ ਹੋ, ਸੱਭਿਆਚਾਰ ਆਪਣਾ ਕਈ ਕਈ arkestra ਨੇ ਸੱਭਿਆਚਾਰ ਪੇਸ਼ ਕਰਦੇ ਆ ਵੀ ਸਾਫ਼ ਸੁਥਰਾ ਭੰਗੜਾ ਹੁੰਦਾ, ਕਈਆਂ ਦਾ ਥੋੜ੍ਹਾ ਜ਼ਿਆਦਾ ਉਹ ਹੁੰਦਾ, ਪਰ ਉਹ ਦੇਖਣ ਵਾਲੇ ਨਜ਼ਰ ਹੈ ਮੇਰੇ ਹਿਸਾਬ ਨਾਲ ਤਾਂ ਵੀ ਲੱਚਰਤਾ ਆਪਣੀ ਨਜ਼ਰ 'ਚ ਹੁੰਦੀ ਹੈ, ਬਜ਼ੁਰਗਾਂ 'ਚ ਵੀ ਹੋ ਸਕਦੀ, ਉਹ ਜ਼ਰੂਰੀ ਨਹੀਂ ਵੀ ਨੌਜਵਾਨ 'ਚ ਹੀ ਹੋਵੇ।
ਹੂੰ ਹਾਂ
ਕੁਛ ਕੁ ਬਜ਼ੁਰਗ ਵੀ ਗਲਤ ਨੇ, ਕੁਛ ਕੁ ਬਜ਼ੁਰਗ ਹੱਥੀਂ ਪੈਸੇ ਵੀ ਫੜਾ ਕੇ ਆਉਂਦੇ ਨੇ, ਸਿਰ ਵੀ ਪਲੋਸ ਕੇ ਆਉਂਦੇ ਨੇ ਉਹਨਾਂ ਦਾ।
ਹਾਂ। ਸੋ ਬਾਈ ਦੇ ਗੱਲ ਦੱਸਣ ਦੀ ਗੱਲ ਹੈ ਵੀ ਠਰਕ, ਜਿਹਨੂੰ ਆਪਾਂ ਠਰਕ ਕਹਿੰਦੇ ਆ, ਉਹ ਇਕੱਲਾ ਨੌਜਵਾਨ ਮੁੰਡਿਆਂ 'ਚ ਨਹੀਂ, ਉਹ ਜ਼ਿਆਦਾਤਰ ਬਜ਼ੁਰਗਾਂ 'ਚ ਦੇਖਣ 'ਚ ਹੀ ਪਾਇਆ ਜਾਂਦਾ। ਕਿਉਂਕਿ ਕੁਝ ਇਹੋ ਜਿਹੀਆਂ ਵੀਡੀਓ ਫੇਸਬੁੱਕ 'ਤੇ ਵਾਇਰਲ ਹੁੰਦੀਆਂ ਜਿਨ੍ਹਾਂ 'ਚ 70 70 80 ਸਾਲ ਦੇ ਬਜ਼ੁਰਗ ਕੁੜੀਆਂ ਦੇ ਉੱਪਰ ਚੜ੍ਹ ਚੜ੍ਹ ਨੱਚਣ ਦੀ ਕੋਸ਼ਿਸ਼ ਕਰਦੇ ਆ ਤੇ ਉਹ ਪਤਾ ਨਹੀਂ ਇਹ ਕੀ ਸਾਬਤ ਕਰਨਾ ਚਾਹੁੰਦੇ ਆ। ਬਾਈ ਇਹ ਚੀਜ਼ ਤੁਹਾਨੂੰ ਲੱਗਦਾ ਵੀ ਖਤਮ ਹੋਊ? ਕਿਉਂਕਿ ਹਰ ਬੰਦਾ ਇਹ ਚਾਹੁੰਦਾ ਵੀ ਪੰਜਾਬ ਦੇ ਵਿੱਚ ਜਿਹੜਾ ਕਲਚਰ ਆ ਉਹ ਵਧੀਆ ਹੋਵੇ। ਸੋ ਇਹ ਚੀਜ਼ ਮੈਨੂੰ ਲੱਗਦਾ ਨਹੀਂ ਵੀ ਜਿਹੜੇ ਹਿਸਾਬ ਨਾਲ ਆਪਣੇ ਪੰਜਾਬ ਦੇ ਲੋਕ ਹੈ ਉਹ ਇੰਨੇ ਕੁ ਹਿੱਲ ਚੁੱਕੇ, ਉਹਨਾਂ ਨੂੰ ਕਿਸੇ ਚੀਜ਼ ਦੀ ਸ਼ਰਮ ਨਹੀਂ ਹੈਗੀ।
ਹੋ ਵੀ ਸਕਦਾ ਕਿਉਂਕਿ ਦੋ ਪੱਖ ਨੇ ਇਹਦੇ ਵੀ। ਇੱਕ ਤਾਂ ਹੁਣ ਆਪਣੇ ਮਲਵਈ ਗਿੱਧੇ ਵਾਲੇ ਮੁੰਡੇ ਆ ਗਏ, ਉਹ ਕਈ ਬੰਦੇ ਸਿਰਫ ਮੁੰਡਿਆਂ ਤੋਂ ਵੀ ਭੰਗੜਾ ਕਰਵਾਉਂਦੇ ਆ, ਅਤੇ ਜ਼ਿਆਦਾਤਰ ਬੰਦੇ ਦੇਖਣਾ ਹੀ ਇਹਨੂੰ ਚਾਹੁੰਦੇ ਆ।
ਹੂੰ ਹੂੰ ਹੂੰ
ਤੁਸੀਂ ਹਰਿਆਣੇ ਦਾ ਦੇਖ ਲਓ ਤਾਂ ਇੱਕ ਇਕੱਲੀ ਕੁੜੀ ਲੀਡ ਕਰਦੀ ਆ ਸਟੇਜ ਨੂੰ, ਇਕੱਲੀ ਇਕੱਲੀ ਕੁੜੀ ਦੇ ਬਹੁਤ ਫੋਲੋਅਰ ਨੇ।
ਹੂੰ ਸਪਨਾ ਚੌਧਰੀ।
ਹਾਂ, ਉਹ ਵੀ ਆ, ਬਿੱਗ ਬੌਸ ਵੀ ਜਾ ਕੇ ਉਹ ਤਾਂ।
ਹੂੰ।
ਇੱਕ ਦੋ ਕੁੜੀਆਂ ਹੋਰ ਵੀ ਨੇ ਜਿਹੜੀਆਂ ਦੇ ਕੱਲੀਆਂ ਦੇ ਸ਼ੋਅ ਲੱਗਦੇ ਨੇ ਲਾਈਵ, ਸਿਰਫ ਕੱਲੀਆਂ ਦੇ। ਆਪਣੇ ਤਾਂ ਫਿਰ ਵੀ 8-10 ਕੁੜੀਆਂ ਦਾ ਸ਼ੋਅ ਲੱਗਦਾ ਵਿਆਹਾਂ 'ਚ।
ਵੀਰ ਜੀ, ਤੁਸੀਂ ਕਿੰਨੇ ਪੜ੍ਹੇ ਹੋ? ਤੁਹਾਡੀ ਸਟੱਡੀ ਕੀ ਹੈ?
ਮੇਰੀ ਸਟੱਡੀ ਜੀ BA ਹੈ।
BA ਹੈ।
ਹਾਂਜੀ।
ਤੁਸੀਂ ਵੀ ਕੀ ਨਜ਼ਰੀਏ ਨਾਲ ਦੇਖਦੇ ਹੋ? ਕਈ ਲੋਕ ਕਹਿੰਦੇ ਆ ਕੁੜੀਆਂ ਜਿਹੜੀਆਂ arkestra ਵਾਲੀਆਂ ਜਾਂ ਫਿਲਮੀ ਕਲਾਕਾਰ ਹੈ ਉਹ ਕੰਜਰ ਹੈ, ਇਹਨਾਂ ਦਾ ਕੰਜਰ ਕੀਤਾ ਹੈ, ਇਹਨਾਂ ਦੀ ਇੱਜ਼ਤ ਨਹੀਂ। ਕਿਉਂਕਿ ਮੈਂ ਇਹੋ ਜਿਹੀਆਂ arkestra ਵਾਲੀਆਂ ਕੁੜੀਆਂ ਦੇਖੀਆਂ, ਬਠਿੰਡੇ ਦੇ ਵਿੱਚ ਵੀ ਦੇਖੀਆਂ, ਹੋਰ ਸ਼ਹਿਰਾਂ ਦੇ ਵੀ ਦੇਖੀਆਂ, ਜਿਨ੍ਹਾਂ ਨੇ ਆਪਦੀਆਂ ਚੰਗੀਆਂ ਪ੍ਰਾਪਰਟੀਆਂ ਖਰੀਦੀਆਂ ਹੋਈਆਂ, ਚੰਗੇ ਬਿਜ਼ਨਸ, ਮਤਲਬ ਚੰਗੇ ਪਲਾਟ, ਚੰਗੇ ਮਤਲਬ ਲਗਜ਼ਰੀ ਗੱਡੀਆਂ ਤੇ ਲਗਜ਼ਰੀ ਲਾਈਫ ਜੀ ਰਹੀਆਂ ਉਹ। ਉਹਨਾਂ ਤੇ ਲੋਕਾਂ ਦੀਆਂ ਜਿਹੜੀਆਂ ਗੱਲਾਂ ਉਹਨਾਂ ਤੇ ਬਈ ਕੀ ਤੁਸੀਂ ਕੀ ਚੀਜ਼ ਨੂੰ ਸੱਚ ਸਾਬਤ ਕਰਨਾ ਚਾਹੁੰਦੇ ਹੋ?
ਇੱਥੇ ਤਾਂ ਮੈਨੂੰ ਲੱਗਦਾ ਵੀ ਜ਼ਿਆਦਾ ਮੈਨੂੰ ਇਹਦੇ ਬਾਰੇ ਪਤਾ ਨਹੀਂ, ਇੱਕ ਦੋ ਕੇਸ ਆਏ ਨੇ ਸਾਡੇ ਕੋਲੇ ਵੀ, ਮਤਲਬ ਪਤਾ ਲੱਗਿਆ ਕੁੜੀਆਂ ਬਾਰੇ।
ਹੂੰ ਹੂੰ
ਇੱਥੇ ਦੋ ਚੀਜ਼ਾਂ ਕਰਕੇ ਆਉਂਦਾ ਬੰਦਾ, ਪਹਿਲਾ ਸ਼ੌਂਕ ਆ, ਪਰ ਜ਼ਿਆਦਾਤਰ ਕੁੜੀਆਂ ਮਜਬੂਰੀ ਕਰਕੇ ਨੇ।
ਹੂੰ ਮਜਬੂਰੀ ਚ ਹੁੰਦੀ।
ਜਿਹੜੀਆਂ ਤੁਸੀਂ ਕਹਿੰਦੇ ਵੀ ਜ਼ਮੀਨਾਂ ਜਾਇਦਾਦਾਂ ਵਾਲੀਆਂ ਆਉਂਦੀਆਂ, ਉਹ ਮੈਨੂੰ ਲੱਗਦਾ ਵੀ ਸ਼ੌਂਕ ਵਾਸਤੇ ਆਉਂਦੀਆਂ ਹੋਣਗੀਆਂ।
ਹੂੰ ਮਤਲਬ ਜਿਹੜਾ ਇਹ ਤੁਹਾਡੇ ਤੇ ਬਾਈ ਬਲੇਮ ਤੁਹਾਡੇ ਤੇ ਇੱਕ ਕਹਿ ਸਕਦੇ ਹਾਂ ਚਿੱਕੜ ਉਛਾਲਿਆ ਜਾ ਰਿਹਾ, ਇਹ ਤੁਹਾਨੂੰ ਜਾਣ ਬੁੱਝ ਕੇ ਕਈ ਬੰਦੇ ਹੁੰਦੇ ਆ ਕਿਸੇ ਨਾਲ ਥੋੜੀ ਨਹੀਂ ਬਣਦੀ ਜਾਂ ਬੰਦੇ ਨੂੰ ਇਹ ਹੁੰਦਾ ਵੀ ਯਾਰ ਇਹ ਬੰਦਾ ਸਰਕਾਰੀ ਨੌਕਰੀ ਕਰਦਾ, ਇਹਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਇਹ ਵੀ ਕੋਈ ਚੀਜ਼ ਤੁਹਾਨੂੰ ਲੱਗ ਰਹੀ ਹੈ ਗੱਲ?
ਇਹ ਸਾਜ਼ਿਸ਼ ਵੀ ਹੋ ਸਕਦੀ ਹੈ ਜੀ, ਕਿਸੇ ਨਾ ਕਿਸੇ ਨੇ ਸ਼ਾਇਦ ਉਹ ਕੁੜੀ ਨੂੰ ਪੰਪ ਮਾਰੇ ਹੋਣ ਵੀ ਤੂੰ ਉਹ ਬੰਦੇ ਦਾ ਨਾਮ ਲੈ ਦੇ, ਇਹ ਵੀ ਹੋ ਸਕਦਾ, ਜਾਂ ਉਹਨੂੰ ਚਾਰ ਪੈਸੇ ਦਿੱਤੇ ਹੋਣਗੇ।
ਹੂੰ ਕਿਉਂਕਿ ਹਾਂ, ਕਿਉਂਕਿ ਬਾਈ ਜਿਹੜੀ ਵੀਡੀਓ ਦੇਖੀ ਹੈ ਉਹ ਕੁੜੀ ਨੂੰ ਪਹਿਲਾਂ ਕੋਈ ਬੰਦਾ ਹੋਰ ਛੇੜਖਾਨੀ ਜਾਂ ਹਰਕਤ ਕਰਦਾ, ਉਹ ਕੁੜੀ ਕੀ ਹੈ, ਕੁੜੀ ਅੱਗੇ ਆ ਕੇ ਮਤਲਬ ਉਹਨੂੰ ਇੱਕ ਜਿਹੜਾ ਫੜ ਰਿਹਾ ਉਹ
ਉਹ ਉਹਨਾਂ ਦਾ ਹੀ ਬੰਦਾ।
ਸਪਾਂਸਰ ਕੀਤਾ ਹੋਇਆ, ਉਹ ਬੰਦਾ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦਾ ਬਾਈ, ਕਿਉਂਕਿ ਉਸ ਟਾਈਮ ਉਹ ਕੁੜੀ ਉੱਤੋਂ ਦੀ ਹੋ ਕੇ ਮਤਲਬ ਕੀ ਹੈ ਉਹਨੂੰ ਜਦੋਂ ਗਾਲ ਕੱਢਣ ਦੀ ਕੋਸ਼ਿਸ਼ ਕਰਦੀ ਹੈ, ਬਾਈ ਕੋਲੇ ਸ਼ਾਇਦ ਕੋਈ ਕੱਚ ਦਾ ਗਲਾਸ ਉਹ ਚਲਾ ਕੇ ਮਾਰਦੀ ਹੈ।
ਹਾਂਜੀ ਹਾਂਜੀ।
ਪਰ ਇੱਕ ਗੱਲ ਹੈ ਵੀ ਇਹਨਾਂ ਨੇ ਕੁੜੀ ਨੂੰ ਨਾ ਤਾਂ ਕੋਈ ਟੱਚ ਕੀਤਾ, ਨਾ ਮਤਲਬ ਇਹ ਜੇ ਦੇਖਿਆ ਜਾਵੇ ਆਪਦੀ ਵਰਦੀ ਦਾ ਜਾਂ ਆਪਣਾ ਨਜਾਇਜ਼ ਕਿਸੇ ਵੀ ਆਪਣੀ ਪਾਵਰ ਦਾ ਨਜਾਇਜ਼ ਫਾਇਦਾ ਉਠਾ ਕੇ ਕੁੜੀ ਤੇ ਕਿਸੇ ਵੀ ਤਰ੍ਹਾਂ ਦਾ ਹਮਲਾ ਕਰ ਸਕਦੇ ਜਾਂ ਉਹਨਾਂ ਨੂੰ ਆਪਦੀ ਪਾਵਰ ਦੇ ਸਕਦੇ। ਬਈ ਕੀ ਚੀਜ਼ ਸੋਚੀ ਤੁਸੀਂ ਉੱਤੇ?
ਉੱਥੇ ਤਾਂ ਜੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਮੇਰੇ ਦੋ ਕੁ ਪੈਗ ਲੱਗੇ ਸੀਗੇ ਮੈਂ
ਨਹੀਂ, ਤੁਸੀਂ ਇਹ ਚੀਜ਼ ਮਤਲਬ ਠੀਕ ਹੈ, ਉਹਨਾਂ ਨੇ ਤੁਹਾਨੂੰ ਗਾਲ ਕੱਢੀ, ਤੁਸੀਂ ਗਾਲ ਬਾਅਦ ਚ ਕੱਢੀ ਹੈ, ਤੁਸੀਂ ਇਹ ਗੱਲ ਕਹਿ ਰਹੇ ਹੋ।
ਹਾਂਜੀ। ਹਾਂਜੀ।
ਤੁਸੀਂ ਉੱਥੇ ਮਤਲਬ ਆਪਣੇ ਆਪ ਨੂੰ ਕਿਵੇਂ ਬਰਦਾਸ਼ਤ ਕੀਤਾ? ਕਿਉਂਕਿ ਇੱਕ ਬੰਦੇ ਕੋਲ ਇੰਨੀ ਪਾਵਰ ਹੋਵੇ ਯਾਰ, ਪੁਲਿਸ ਮੁਲਾਜ਼ਮ ਹੋਵੇ, ਉਹਦੇ ਕੋਲ ਹਥਿਆਰ ਵੀ ਹੁੰਦਾ, ਉਹ ਕੁਝ ਵੀ ਕਰ ਸਕਦਾ, ਫੋਨ ਇੱਕ ਫੋਨ ਤੇ ਚੁਕਾ ਵੀ ਸਕਦਾ, ਲੇਡੀਜ਼ ਪੁਲਿਸ ਉਹਦੇ ਚੁਕਾ ਸਕਦਾ।
ਬਿਲਕੁਲ ਜੀ। ਮੈਂ ਉਹੀ ਮੈਨੂੰ ਆਏ ਸੀ ਵੀ ਚਲੋ ਕੁੜੀ ਦੀ ਵੀ ਕੋਈ ਮਜਬੂਰੀ ਹੋਊਗੀ ਜਿਹੜੀ ਨੱਚਣ ਆਉਂਦੀ ਹੈ, ਵੀ ਆਪਾਂ ਕਿਉਂ ਅਗਲੀ ਦਾ ਕਾਰੋਬਾਰ ਖਰਾਬ ਕਰਨਾ, ਪਰਿਵਾਰ ਖਰਾਬ ਕਰਨਾ।
ਹੂੰ। ਜੀ ਜੀ ਬਾਈ।
ਉਹ ਵੀ ਸੀ ਮੇਰਾ ਵੀ ਚਲੋ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਮੇਰੇ ਕੋਈ ਸੱਟ ਨਹੀਂ ਲੱਗੀ, ਉਹਦੇ ਨਹੀਂ ਲੱਗੀ, ਵੀ ਚਲੋ ਜੋ ਹੋ ਲਿਆ ਉੱਥੇ ਹੋ ਲਿਆ, ਉਹ ਤੋਂ ਬਾਅਦ ਕੋਈ ਵਾਧਾ ਨਾ ਵਧੇ।
ਹੂੰ। ਜੀ।
ਹਾਂਜੀ।
ਕੀ ਵੀਰੇ, ਕੀ ਸਮਾਜ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਯਾਰ ਇਹੋ ਜਿਹੇ ਲੋਕ, ਇੱਕ ਉਹਨਾਂ ਲੋਕਾਂ ਕਰਕੇ ਤੁਹਾਡੀ ਵੀ ਬਦਨਾਮੀ ਹੋਈ ਹੈ, ਤੁਹਾਡੇ ਤੇ ਲੋਕ ਚਿੱਕੜ ਉਛਾਲ ਰਹੇ ਹੈ, ਤੁਹਾਡੀ ਕੋਈ ਗਲਤੀ ਨਹੀਂ, ਨਾ ਗਲਤੀ ਹੋਣ ਦੇ ਬਾਵਜੂਦ ਵੀ ਤੁਹਾਡੀ ਰਿਸ਼ਤੇਦਾਰੀ 'ਚ, ਤੁਹਾਡੇ ਯਾਰਾਂ ਦੋਸਤਾਂ 'ਚ, ਤੁਹਾਡੀ ਮਤਲਬ ਦੂਰ ਦੂਰ ਤੱਕ ਤੁਹਾਡੇ ਯਾਰਾਂ ਦੋਸਤਾਂ 'ਚ ਛਵੀ ਖਰਾਬ ਹੋਈ ਹੈ, ਕਿਉਂਕਿ ਤੁਹਾਡੇ ਹੀ ਜ਼ਿਆਦਾਤਰ ਲੋਕ ਤੁਹਾਨੂੰ ਫੋਕਸ ਕਰ ਰਹੇ ਆ ਵੀ ਇਹ ਮਤਲਬ ਇਹਨਾਂ ਨੇ ਇਹ ਕੰਮ ਕੀਤਾ।
ਸਮਾਜ ਨੂੰ ਤਾਂ ਜੀ ਇਹੀ ਮੈਸੇਜ ਆ ਵੀ ਦਾਰੂ ਪੀ ਕੇ ਕਿਸੇ ਨਾਲ ਛੇੜਖਾਨੀ ਨਾ ਕਰੋ, ਕਿਉਂਕਿ ਤੁਹਾਡੇ ਛੇੜਖਾਨੀ ਦਾ ਨਤੀਜਾ ਕਿਸੇ ਹੋਰ ਨੂੰ ਵੀ ਭੁਗਤਣਾ ਪੈ ਸਕਦਾ।
ਸੋ ਬਈ ਇਹ ਬਾਈ ਨਾਲ ਜਿਹੜੀ ਅਸੀਂ ਇੱਕ ਤਰਫੀ ਗੱਲ ਜਿਹੜੀ ਚੱਲ ਰਹੀ ਹੈ ਫੇਸਬੁੱਕ ਜਾਂ YouTube ਤੇ ਵੀ ਕੁੜੀ ਨਾਲ ਇੱਕ ਮੁਲਾਜ਼ਮ ਨੇ ਮਤਲਬ ਬਦਸਲੂਕੀ ਕੀਤੀ ਹੈ, ਬਦਤਮੀਜ਼ੀ ਕੀਤੀ ਹੈ, ਉਹ ਚੀਜ਼ ਨੂੰ ਅਸੀਂ ਕਲੀਅਰ ਕਰਤਾ। ਇਹ ਬਾਈ ਨੇ ਕਿਹਾ ਵੀ ਉਹ ਜਿਹੜੀ ਇੱਕ ਹਰਕਤ ਹੋਈ ਹੈ ਉਹਦੇ ਵਿੱਚ ਮੈਂ ਨਹੀਂ, ਹੋ ਸਕਦਾ ਕਿਸੇ ਬੰਦੇ ਨੇ ਪਿੱਛੋਂ ਕਿਸੇ ਹਰਕਤ ਕੀਤੀ ਹੋਵੇ ਤੇ ਉਹ ਨਾਂ ਜਿਹੜਾ ਬਾਈ ਦਾ ਲੱਗ ਰਿਹਾ। ਬਾਈ ਨੇ ਗੱਲ ਕਲੀਅਰ ਕਰਤੀ।
ਬਿਲਕੁਲ।
ਇਹਨਾਂ ਨੇ ਕਿਹਾ ਵੀ ਅਸੀਂ ਕੁੜੀ ਨੂੰ ਨਾ ਤਾਂ ਕੋਈ ਚੰਗਾ ਕਿਹਾ, ਨਾ ਕੁੜੀ ਨੂੰ ਮਾੜਾ ਕਿਹਾ, ਨਾ ਕੁੜੀ ਨੂੰ ਮੈਂ ਗਾਲ ਕੱਢੀ ਹੈ। ਉਹਨੇ ਗੁੱਸੇ 'ਚ ਇਹਨਾਂ ਨੂੰ ਉੱਚੇ ਨੀਵੇਂ ਬੋਲਦਾ ਤੇ ਇਹਨਾਂ ਨੇ ਉਹਨਾਂ ਨੂੰ ਉੱਚੇ ਨੀਵੇਂ ਬੋਲਿਆ। ਜੋ ਗਾਲ ਕੱਢੀ ਹੈ ਉਹਨਾਂ ਨੇ ਇਹਨਾਂ ਨੂੰ ਨਹੀਂ, ਉਹ ਕਿਸੇ ਹੋਰ ਪਰਸਨ ਨੂੰ ਗਾਲ ਕੱਢੀ ਸੀ। ਜੋ ਸਾਰੀ ਗੱਲ ਇਹ ਬਾਈ ਤੇ ਆ ਗਈ, ਕਿਉਂਕਿ ਗੱਲ ਉਹਨਾਂ ਤੇ ਆਉਂਦੀ ਹੈ ਜਿਹੜੇ ਮੁਲਾਜ਼ਮ ਹੁੰਦੇ ਆ। ਸੋ ਵੀਡੀਓ ਦੇ ਵਿੱਚ ਅਸੀਂ ਬਾਈ ਦਾ ਪੱਖ ਦਿਖਾਇਆ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਇੱਕ ਬੰਦੇ ਦੀ ਜ਼ਿੰਦਗੀ ਦਾ ਬਚਾਅ ਹੋ ਜੇ, ਕਿਉਂਕਿ ਅਸੀਂ ਬਈ ਉਹ ਮੁੱਦੇ ਤਾਂ ਚੱਕਦੇ ਹਾਂ ਜਿਨ੍ਹਾਂ ਮੁੱਦਿਆਂ ਦੇ ਵਿੱਚ ਕੁਛ ਦਮ ਹੁੰਦਾ। ਸੋ ਬਈ ਇਹ ਜਿਹੜੀ ਵੀਡੀਓ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸਤਿ ਸ਼੍ਰੀ ਅਕਾਲ।